ਬਾਈ ਜੂਨ ਉੱਨੀ ਸੌ ਪਚਾਸੀ ਨੂੰ Airindia ਦੇ ਜਹਾਜ਼ ਬੋਇੰਗ ਸੱਤ ਸੌ ਸੰਤਾਲੀ kanishka ਦੀ ਉਡਾਨ ਨੰਬਰ ਇੱਕ ਸੌ ਬਿਆਸੀ ਨੇ ਜਿਵੇਂ ਹੀ ਮੌਂਟਰੀਅਲ ਕੌਮਾਂਤਰੀ ਹਵਾਈ ਅੱਡੇ ਤੋਂ ਸ਼ਾਮ ਸਵਾ ਅੱਠ ਵਜੇ ਉਡਾਰੀ ਮਾਰੀ, ਤਾਂ ਜਹਾਜ਼ ਵਿੱਚ ਸਵਾਰ ਤਿੰਨ ਸੌ ਸੱਤ ਮੁਸਾਫਰਾਂ ਅਤੇ ਬਾਈ ਕਰੂ ਮੈਂਬਰਾਂ ਚੋਂ ਕਿਸੇ ਨੂੰ ਸ਼ਾਇਦ ਅੰਦਾਜ਼ਾ ਵੀ ਨਹੀਂ ਸੀ ਕਿ ਇਹ ਉਹਨਾਂ ਦੀ ਆਖਰੀ ਉਡਾਣ ਏ। ਤਕਰੀਬਨ ਸਵਾ ਛੇ ਘੰਟੇ ਬਾਅਦ ਇਹ ਜਹਾਜ਼ ਆਇਰਲੈਂਡ ਦੇ ਦੱਖਣ ਪੱਛਮ ਕੰਢੇ ਤੋਂ ਇੱਕ ਸੌ ਨੱਬੇ ਕਿਲੋਮੀਟਰ ਦੂਰ ਧਮਾਕੇ ਦਾ ਸ਼ਿਕਾਰ ਹੋ ਕੇ ਸਮੁੰਦਰ ਵਿੱਚ ਜਾ ਡਿੱਗਿਆ। kanishka ਕਾਂਡ ਨੂੰ canada ਦੇ ਇਤਿਹਾਸ ਵਿੱਚ ਵੱਡੇ ਨਰਸੰਹਾਰ ਵਜੋਂ ਜਾਣਿਆ ਜਾਂਦਾ ਹੈ, ਪਰ ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇਗਾ ਕਿ ਉਸੇ ਦਿਨ ਇਸ ਘਟਨਾ ਤੋਂ ਕੁਝ ਸਮਾਂ ਪਹਿਲਾਂ ਟੋਕੀਓ ਦੇ ਨਰੀਤਾ ਹਵਾਈ ਅੱਡੇ ਤੇ ਵੀ ਇੱਕ ਬੰਬ ਧਮਾਕਾ ਹੋਇਆ ਸੀ, ਜਿਸ ਵਿੱਚ ਸਮਾਨ ਉਤਾਰਨ ਵਾਲੇ ਅਮਲੇ ਦੇ ਦੋ ਕਰਿੰਦੇ ਮਾਰੇ ਗਏ ਸਨ। ਇਹ ਹਾਦਸਾ ਉਸ ਵਕਤ ਵਾਪਰਿਆ ਸੀ ਜਦੋਂ ਵੈਂਕੂਵਰ ਤੋਂ ਆਏ ਕੈਨੇਡੀਅਨ ਪੈਸੀਫਿਕ ਏਅਰਲਾਈਨ ਦੇ ਜਹਾਜ਼ 'ਚੋਂ ਸਮਾਨ ਉਤਾਰ ਕੇ Airindia ਦੇ ਜਹਾਜ਼ ਵਿੱਚ ਰੱਖਿਆ ਜਾ ਰਿਹਾ ਸੀ। ਅਦਾਰਾ ਕੌਮੀ ਆਵਾਜ਼ ਇਹਨਾਂ ਦੋਵਾਂ ਘਟਨਾਵਾਂ ਵਿੱਚ ਮਾਰੇ ਗਏ ਤਿੰਨ ਸੌ ਇਕੱਤੀ ਲੋਕਾਂ ਦੇ ਪਰਿਵਾਰਾਂ ਨਾਲ ਡੂੰਘੇ ਦੁੱਖ ਦਾ ਪ੍ਰਗਟਾਵਾ ਕਰਦਾ ਹੈ। ਹੁਣ ਜਦੋਂ ਕਿ ਦੁਨੀਆ ਦੇ ਪ੍ਰਮੁੱਖ ਮੀਡੀਆ ਅਦਾਰੇ ਇਹਨਾਂ ਘਟਨਾਵਾਂ ਪਿੱਛੇ ਸਿੱਖ ਖਾੜਕੂਆਂ ਦਾ ਹੱਥ ਦੱਸ ਰਹੇ ਨੇ, ਅਦਾਰਾ ਕੌਮੀ ਆਵਾਜ਼ ਇਸ ਕੇਸ ਨਾਲ ਸੰਬੰਧਿਤ ਕੁਝ ਅਣਗੌਲੇ ਤੱਥਾਂ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਹਵਾਈ ਹਾਦਸਿਆਂ ਦੀ ਜਾਂਚ ਕਰ ਰਹੀਆਂ ਏਜੰਸੀਆਂ ਦਾ ਦਾਅਵਾ ਹੈ ਕਿ ਦੋਵੇਂ ਧਮਾਕੇ ਇੱਕੋ ਜਿਹੇ ਸਨ ਅਤੇ ਦੋਵਾਂ ਦਾ ਮਕਸਦ ਵੀ ਇੱਕੋ ਸੀ। canada ਦੇ ਇਤਿਹਾਸ ਵਿੱਚ ਸਭ ਤੋਂ ਮਹਿੰਗੇ ਇਸ ਕੇਸ ਦੀ ਪੜਤਾਲ ਨੂੰ ਅਠਾਰਾਂ ਸਾਲ ਲੱਗੇ। ਇਸ ਨਾਲ ਸੰਬੰਧਿਤ ਇਕਾਹਠ ਹਜ਼ਾਰ ਇੱਕ ਸੌ ਉਨੱਤੀ ਸਫ਼ਿਆਂ ਵਾਲੀ ਮੂਲ ਸਰਕਾਰੀ ਰਿਪੋਰਟ, ਪੜਤਾਲੀਆ ਫਾਈਲਾਂ ਅਤੇ ਸੰਬੰਧਿਤ ਦਸਤਾਵੇਜ਼ਾਂ ਦੀ ਛਾਣਬੀਣ ਕਰਕੇ ਰਿਪੋਰਟ ਬਣਾਉਣ ਵਾਸਤੇ ਕੈਨੇਡੀਅਨ ਸਰਕਾਰ ਨੇ ਪੰਜ ਮਾਹਰਾਂ ਦੀ ਸਿਕਿਉਰਿਟੀ ਇੰਟੈਲੀਜੈਂਸ ਰਿਵਿਊ ਕਮੇਟੀ ਬਣਾਈ, ਜਿਸ ਨੇ ਜੀ ਤੋੜ ਮਿਹਨਤ ਕਰਕੇ ਇੱਕ ਸਾਲ ਬਾਅਦ ਉੱਨੀ ਸੌ ਬਾਨਵੇਂ ਵਿੱਚ ਆਪਣੀ ਰਿਪੋਰਟ ਪੇਸ਼ ਕੀਤੀ। ਇਸ ਰਿਪੋਰਟ ਅਤੇ ਕੇਸ ਦੀ ਜੱਜਮੈਂਟ ਦਾ ਅਧਿਐਨ ਕਰਨ ਵਾਲੇ ਇਤਿਹਾਸਕਾਰ ਅਤੇ ਸਾਬਕਾ ਆਈ ਏ ਐਸ ਆਫੀਸਰ ਸਰਦਾਰ ਗੁਰਤੇਜ ਸਿੰਘ ਤੋਂ ਅਸੀਂ ਉਹਨਾਂ ਦਾ ਪ੍ਰਤੀਕਰਮ ਜਾਣਨਾ ਚਾਹਿਆ ਹੈ।
ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਇਹ ਸਾਰੇ ਦਾ ਸਾਰਾ ਕੇਸ ਸਿੱਖਾਂ ਦੇ ਉੱਤੇ ਮੜ੍ਹਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੀ ਇਹਨਾਂ ਦੀ S I R C report ਹੈਗੀ ਔਰ ਬਾਕੀ ਦੇ ਇੱਕ ਉੱਨੀ ਸੌ ਬਾਨਵੇਂ ਦੇ ਵਿੱਚ canada ਦੀਆਂ ਸਾਰੀਆਂ ਏਜੰਸੀਜ਼ ਨੇ ਮਿਲ ਕੇ ਰਿਪੋਰਟ ਬਣਾਈ ਸੀ ਵੀ ਕਿਸ ਕਿਹੜੀ ਜਗ੍ਹਾ ਸਾਡਾ ਫੇਲੀਅਰ ਹੋਇਆ। ਜੇ ਤੁਸੀਂ ਇਸ ਵੱਲ ਨਾ ਵੀ ਦੇਖੋ ਨਾ ਇਸ ਵੇਲੇ, ਤਾਂ ਜਿਹੜੀ ਜੱਜਮੈਂਟ ਹੈ ਉਸ ਦੇ ਵਿੱਚ ਬਾਰ-ਬਾਰ ਜੱਜ ਕਈ ਜਗ੍ਹਾ ਦੇ ਉੱਤੇ ਕਹਿੰਦਾ ਹੈ ਕਿ ਜੀ ਆਹ ਫਲਾਨਾ ਜਿਹੜਾ ਵਿਟਨੈਸ ਹੈ ਇਹ ਬਿਲਕੁਲ ਅਨਰਿਲਾਇਬਲ ਹੈ ਔਰ ਇਸ ਨੂੰ ਟਿਊਟਰ ਕੀਤਾ ਗਿਆ, ਇਸ ਨੂੰ ਪ੍ਰੋਸੀਕਿਊਸ਼ਨ ਰਿਮਾਈਂਡ ਕਰ ਰਹੀ ਹੈ ਬਾਰ-ਬਾਰ ਕੀ ਕਹਿਣਾ ਹੈ। ਔਰ ਇਹ ਕਈ ਸਾਰੇ ਪੈਰਾਗ੍ਰਾਫ ਦੇ ਵਿੱਚ ਨਾ ਉਹ ਉਸਨੇ ਜੱਜ ਨੇ ਇਹ ਕਿਹਾ ਕਿ ਅਨਮਿਟੀਗੇਟਡ ਲਾਇਰ ਹੈ ਇਹ, ਇਹ he is lying under oath. ਔਰ ਇੱਕ ਵਿਟਨੈਸ ਨੇ ਤਾਂ ਉੱਥੇ ਆ ਕੇ ਇਹ ਵੀ ਕਿਹਾ ਕਿ ਮੈਨੂੰ ਪੰਜ ਲੱਖ ਡਾਲਰ ਦਿੱਤੇ ਹੈ ਅਮਰੀਕਨ ਗਵਰਨਮੈਂਟ ਨੇ ਤੇ ਇੱਥੇ ਉਹਨੇ ਕਿਹਾ ਕਿ ਮੈਨੂੰ ਇੱਥੇ ਆਉਣ ਵਾਸਤੇ ਨਹੀਂ ਦਿੱਤੇ, ਲੇਕਿਨ ਮੇਰੀ ਸਿਕਿਉਰਿਟੀ ਵਾਸਤੇ ਮੈਨੂੰ ਪੰਜ ਲੱਖ ਡਾਲਰ ਦਿੱਤੇ ਉਹਨਾਂ ਨੇ ਤਾਂ ਕਿ ਮੈਂ ਇੱਥੇ ਆ ਕੇ ਪੇਸ਼ ਹੋ ਸਕਾਂ।
kanishka ਜਹਾਜ਼ ਦੇ ਆਖਰੀ ਉਡਾਰੀ ਮਾਰਨ ਤੋਂ ਪਹਿਲਾਂ canada ਦੇ ਵਿੱਚ ਕੁਝ ਇੱਕ ਘਟਨਾਵਾਂ ਅਜਿਹੀਆਂ ਵਾਪਰੀਆਂ ਜਿਨ੍ਹਾਂ ਦੇ ਨਾਲ ਸ਼ੱਕ ਦੀ ਸੂਈ ਸਿੱਧੇ ਹੀ canada ਵਿਚਲੇ ਭਾਰਤੀ ਅੰਬੈਸਡਰ ਅਤੇ ਵੈਂਕੂਵਰ ਵਿੱਚ ਇੰਡੀਅਨ ਕਾਉਂਸਲੇਟ ਦੇ ਉੱਤੇ ਚਲੀ ਜਾਂਦੀ ਏ।
ਜਿਹੜਾ ਇੰਡੀਅਨ ਅੰਬੈਸਡਰ ਸੀ ਇਹਨਾਂ ਦਾ ਟੋਰਾਂਟੋ ਦੇ ਵਿੱਚ, ਉਸ ਦੀ ਵਾਈਫ ਨੇ, ਉਸ ਦੇ ਬੱਚਿਆਂ ਨੇ ਔਰ ਉਸ ਦੇ ਨਾਲ ਉਸ ਦੇ ਕੁਝ ਦੋਸਤਾਂ ਨੇ ਇਸੇ ਜਹਾਜ਼ ਦੇ ਵਿੱਚ ਟਿਕਟਾਂ ਲਈਆਂ ਸਨ, ਜਿਹੜੀਆਂ ਕਿ ਥੋੜੀ ਦੇਰ ਪਹਿਲਾਂ ਉਹਨਾਂ ਨੇ ਕੈਂਸਲ ਕਰਵਾਈਆਂ। ਇਸੇ ਤਰ੍ਹਾਂ ਹੀ ਹੋਰ ਇੱਕ ਕੌਂਸਲ ਸੀ ਇਹਨਾਂ ਦਾ ਕਿਸੇ ਹੋਰ ਸ਼ਹਿਰ ਦੇ ਵਿੱਚ, ਉਸ ਦੇ ਉਸ ਦੀ ਵਾਈਫ ਨੇ ਵੀ ਇਸੇ ਜਹਾਜ਼ ਦੇ ਉੱਤੇ ਚੜ੍ਹਨਾ ਸੀ ਔਰ ਉਹ ਵੀ ਟਿਕਟ ਉਸ ਦੀ ਕੈਂਸਲ ਹੋਈ।
ਕੈਨੇਡੀਅਨ ਸਿਕਿਉਰਿਟੀ ਏਜੰਸੀ ਨੇ ਐਲ ਸਿੰਘ ਅਤੇ ਐਮ ਸਿੰਘ ਦੇ ਨਾਂ ਉੱਤੇ ਟਿਕਟਾਂ ਬੁੱਕ ਕਰਨ ਵਾਲੇ ਸ਼ਖਸ ਦਾ ਭਾਂਡਾ ਵੀ ਭੰਨ ਦਿੱਤਾ। ਇਹ ਸ਼ਖਸ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਭਾਰਤੀ ਖੂਫੀਆ ਏਜੰਸੀ ਰਾ ਦਾ ਕਾਫੀ ਨਜ਼ਦੀਕੀ ਦੱਸਿਆ ਜਾਂਦਾ ਹੈ। ਇੱਕ ਹੋਰ ਫੋਨ ਕਾਲ ਜੋ ਕਿ canada ਵਿਚਲੇ ਭਾਰਤੀ ਸਫਾਰਤਖਾਨੇ ਤੋਂ ਗਈ ਦੱਸੀ ਜਾਂਦੀ ਏ, ਜਿਸ ਵਿੱਚ ਪੁੱਛਿਆ ਗਿਆ ਸੀ ਕਿ ਕੀ ਡਿਪਲੋਮੈਟਿਕ ਬੈਗ ਰੱਖ ਦਿੱਤੇ ਗਏ ਨੇ।
ਉਹ ਉਹਨਾਂ ਨੇ ਪੁੱਛਿਆ ਕਿ ਜੀ ਉਹ ਡਿਪਲੋਮੈਟਿਕ ਬੈਗ ਜਿਹੜਾ ਸੀ ਲੋਡ ਕਰ ਦਿੱਤਾ ਗਿਆ। ਇਹ ਜਿਹੜਾ ਧਮਾਕਾ ਹੋਇਆ ਇਹ ਡਿਪਲੋਮੈ ਜਿਸ ਤਰ੍ਹਾਂ ਉਹ ਜੱਜ ਕਹਿੰਦਾ, ਹੁਣ ਇਹ ਇਹ ਵੀ ਬੜੀ ਅਜੀਬ ਗੱਲ ਹੈ, ਜੱਜਮੈਂਟ ਦੇ ਵਿੱਚ ਇੱਕ ਅਜੀਬ ਗੱਲ ਲਿਖੀ ਹੋਈ ਹੈ ਕਿ ਉਸਨੇ ਨਾ ਉਹ ਜਹਾਜ਼ ਦਾ ਬਣਾ ਕੇ ਸਕੈਚ ਪ੍ਰੋਸੀਕਿਊਸ਼ਨ ਨੇ ਇੱਕ ਏਰੀਆ ਬਾਵਨ ਬਣਾਇਆ ਸੀਗਾ ਵੀ ਜਿੱਥੇ ਇਹ ਧਮਾਕਾ ਹੋਇਆ, ਔਰ ਇਹ ਜਿਹੜਾ ਏਰੀਆ ਬਾਵਨ ਹੈ, ਇਹ ਉਹ ਜੱਜ ਕਹਿੰਦਾ ਹੈ ਵੀ ਇਹ ਸਿਰਫ ਪੰਜ ਫੁੱਟ ਡਿਪਲੋਮੈਟਿਕ ਬੈਗ ਜਿੱਥੇ ਰੱਖਿਆ ਸੀਗਾ ਉਸ ਤੋਂ ਪੰਜ ਫੁੱਟ ਦੇ ਏਰੀਏ ਦੇ ਉੱਤੇ ਹੈ। ਹੁਣ ਜਿਹੜਾ ਜਹਾਜ਼ ਦੀ ਡਿਬਰੀ ਹੈ ਉਹ ਤਾਂ ਰਿਕਵਰ ਹੋਈ ਬੜੀ ਬਾਅਦ ਦੇ ਵਿੱਚ, ਔਰ ਰਿਕਵਰ ਰਿਕਵਰ ਵੀ ਦਸ ਪਰਸੈਂਟ ਹੋਈ। ਦਸ ਪਰਸੈਂਟ ਤੋਂ ਇਹ ਕਿਸ ਤਰ੍ਹਾਂ ਅੰਦਾਜ਼ਾ ਲਾ ਲਿਆ ਪ੍ਰੋਸੀਕਿਊਸ਼ਨ ਨੇ, ਕਿਉਂਕਿ ਜੱਜ ਨੇ ਤਾਂ ਉਹੀ ਲਿਖਣਾ ਸੀ ਜੋ ਪ੍ਰੋਸੀਕਿਊਸ਼ਨ ਦੱਸਦਾ। ਕਿਸ ਤਰ੍ਹਾਂ ਪ੍ਰੋਸੀਕਿਊਸ਼ਨ ਨੇ ਅੰਦਾਜ਼ਾ ਲਾ ਲਿਆ ਕਿ ਪੰਜ ਫੁੱਟ ਦੇ ਅੰਦਰ ਅੰਦਰ ਇਹ ਪੰਜ ਫੁੱਟ ਦੂਰ ਡਿਪਲੋਮੈਟਿਕ ਬੈਗ ਤੋਂ ਇਹ ਐਕਸਪਲੋਜਨ ਹੋਇਆ। ਸੋ ਇਹ ਸਾਰਾ ਕੁਝ ਦੱਸਦਾ ਹੈ ਕਿ ਇਹਨਾਂ ਦੀ ਸਾਰੀ ਘੜੀ ਹੋਈ ਸਾਜ਼ਿਸ਼ ਸੀ ਔਰ ਬਾਰ-ਬਾਰ ਇਹ ਲੋਕ ਸਿੱਖਾਂ ਨੂੰ ਇਸ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕਰਦੇ ਰਹੇ। ਗਲਤ ਇਹਨਾਂ ਨੇ ਐਵੀਡੈਂਸ ਵੀ ਕੋਸ਼ਿਸ਼ ਕੀਤੀ ਲੈਣ ਦੀ, ਔਰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇਹ ਇਹਨਾਂ ਦਾ ਆਪਣਾ ਕੰਮ ਸੀ।
ਮੰਨਿਆ ਜਾਂਦਾ ਕਿ ਦੋਹਾਂ ਜਹਾਜ਼ਾਂ ਦੇ ਵਿੱਚ ਬੰਬ ਵੱਧ ਖੜਕਾ ਘੱਟ ਨੁਕਸਾਨ ਕਰਨ ਵਾਸਤੇ ਰੱਖੇ ਗਏ ਸਨ, ਪਰ kanishka ਉਡਾਰੀ ਸਮੇਂ ਸਿਰ ਨਾ ਭਰ ਸਕਿਆ।
ਇਹ ਜਿਹੜਾ ਜਹਾਜ਼ ਸੀਗਾ ਇਹ ਆਬਵੀਅਸਲੀ ਦੋ ਜਹਾਜ਼ਾਂ ਦੇ ਵਿੱਚ ਉਸੇ ਦਿਨ canada ਤੋਂ ਬੰਬ ਰੱਖਿਆ ਗਿਆ ਸੀ। ਇਹ ਜਿਹੜਾ ਦੂਸਰਾ ਜਹਾਜ਼ ਸੀਗਾ ਇਸ ਨੇ ਉੱਡਣਾ ਤਾਂ ਸੀ ਪਹਿਲਾਂ, ਲੇਕਿਨ ਇੱਕ ਘੰਟਾ ਤੇ ਇਹ ਇਹ ਅੱਠ ਵੱਜ ਕੇ ਪੰਦਰਾਂ ਵਜੇ ਇਸ ਨੇ ਉੱਡਣਾ ਸੀ, ਲੇਕਿਨ ਉਹ ਰਿਪੋਰਟ ਦੇ ਅਨੁਸਾਰ ਇੱਕ ਘੰਟਾ ਘੰਟਾ ਪੰਤਾਲੀ ਮਿੰਟ ਤੇ ਜਿਹੜੀ ਜੱਜਮੈਂਟ ਹੈਗੀ ਇਸ ਕੇਸ ਦੀ ਉਸ ਦੇ ਵਿੱਚ ਲਿਖਿਆ ਹੋਇਆ ਵੀ ਇੱਕ ਘੰਟਾ ਉਨਾਹਠ ਮਿੰਟ ਲੇਟ ਹੋ ਗਿਆ, ਯਾਨੀ ਕਿ ਦੋ ਘੰਟੇ ਲੇਟ ਉੱਥੋਂ ਉੱਡਿਆ। ਅੱਛਾ, ਲੇਟ ਉੱਡਣ ਦਾ ਮਤਲਬ ਇਹ ਕਾਰਨ ਇਹ ਸੀਗਾ ਕਿ ਇਹਨਾਂ ਕੋਲ ਇੱਕ ਹਵਾਈ ਜਹਾਜ਼ ਦਾ ਇੰਜਨ ਉੱਥੇ ਪਿਆ ਸੀ, ਜਿਸ ਨੂੰ ਦੁਬਾਰੇ ਇੰਡੀਆ ਦੇ ਵਿੱਚ ਲਿਆ ਕੇ ਰਿਪੇਅਰ ਕਰਨਾ ਸੀ। ਉਸ ਨੂੰ ਜਹਾ ਉਸ ਨੂੰ ਉਹਦੇ ਵਿੱਚ ਜਿਸ ਵੇਲੇ ਪਾਉਣ ਲੱਗੇ ਤੇ ਕਰਨ ਲੱਗੇ, ਜਿਸ ਵੇਲੇ ਉਸ ਨੂੰ ਲੋਡ ਕਰਨ ਲੱਗੇ ਤਾਂ ਉਹ ਜਿਹੜਾ ਦਰਵਾਜ਼ਾ ਸੀ ਉਸ ਦੀਆਂ ਚੂਲਾਂ ਨਿਕਲ ਗਈਆਂ, ਹਿੰਜਸ ਨਿਕਲ ਗਈਆਂ, ਉਹ ਦੁਬਾਰੇ ਫਿਰ ਉਸ ਨੂੰ ਪਾਉਣਾ ਪਿਆ। ਇਸ ਕਰਕੇ ਇਸ ਕਰਕੇ ਦੋ ਘੰਟੇ ਲੇਟ ਹੋ ਗਏ। ਜੇ ਇਹ ਦੋ ਘੰਟੇ ਲੇਟ ਨਾ ਹੁੰਦੇ ਤਾਂ ਇਸ ਜਹਾਜ਼ ਨੇ ਡੇਢ ਘੰਟਾ ਪਹਿਲਾਂ ਹੀਥਰੋ ਦੇ ਉੱਤੇ ਲੈਂਡ ਕਰ ਜਾਣਾ ਸੀ, ਔਰ ਜੇ ਹੀਥਰੋ ਦੇ ਉੱਤੇ ਲੈਂਡ ਕੀਤਾ ਹੁੰਦਾ ਤਾਂ ਉਸੇ ਤਰ੍ਹਾਂ ਹੀ ਜਾਪਾਨ ਵਾਂਗੂ ਇਸ ਦੇ ਲਗੇਜ ਦੇ ਵਿੱਚ ਉਹ ਬੰਬ ਫਟਣਾ ਸੀ ਔਰ ਇੱਕ ਦੋ ਥੋੜੇ ਬਹੁਤ ਲੋਕਾਂ ਦਾ ਨੁਕਸਾਨ ਹੋਣਾ ਸੀ, ਜ਼ਿਆਦਾ ਇੰਨਾ ਵੱਡਾ ਨੁਕਸਾਨ ਤਿੰਨ ਸੌ ਉਨੱਤੀ ਲੋਕ ਜਿਵੇਂ ਮਾਰੇ ਗਏ ਇਸ ਤਰ੍ਹਾਂ ਨਹੀਂ ਸੀ ਹੋਣਾ। ਸੋ ਇਹ ਕਿਸੇ ਕੋਆਰਡੀਨੇਟਡ ਏਜੰਸੀ ਨੇ, ਜਿਹੜਾ ਕਿ ਅਸੀਂ government of India the council general ਨੂੰ ਸਮਝਦੇ ਹਾਂ, ਰਾਅ ਨੂੰ ਸਮਝਦੇ ਹਾਂ, ਇਹਨਾਂ ਲੋਕਾਂ ਨੇ ਪਲਾਨ ਕਰਕੇ ਕਿ ਉਸ ਵੇਲੇ ਇਹ ਜਿਸ ਵੇਲੇ ਜਾ ਕੇ ਉੱਥੇ ਲੈਂਡ ਕਰ ਜਾਣ ਤੇ ਨੁਕਸਾਨ ਵੀ ਘੱਟ ਹੋਵੇ, ਐਡਵਰਟੀਸਮੈਂਟ ਵੀ ਵਰਲਡ ਵਾਈਡ ਹੋ ਜਾਏ, ਦੋ ਜਹਾਜ਼ਾਂ ਦੇ ਵਿੱਚ ਇੱਕ ਦਿਨ ਇੱਕ ਬੰਬ ਫਟਿਆ, ਇਸ ਕਿਸਮ ਦੀ ਪਲਾਨ ਕਰਕੇ ਇਹਨਾਂ ਨੇ ਉਸ ਦੇ ਵਿੱਚ ਬੰਬ ਰੱਖੇ ਸਨ। ਔਰ ਜੇ ਇਹ ਥੋੜਾ ਜਿਹਾ ਵੀ ਇਹ ਠੀਕ ਟਾਈਮ ਤੇ ਉੱਡ ਜਾਂਦਾ ਤਾਂ ਉਸੇ ਤਰ੍ਹਾਂ ਹੀ ਇਸ ਦਾ ਇੰਸੀਡੈਂਟ ਵੀ ਹੋ ਜਾਣਾ ਸੀ।
ਗਲੋਬ ਐਂਡ ਮੇਲ ਕੋਲ ਪਹੁੰਚੇ ਇੱਕ ਖੂਫੀਆ ਲੇਖ ਨੇ ਜਿੱਥੇ ਸਮੁੱਚੀ ਜਾਂਚ ਦਾ ਮੁਹਾਂਦਰਾ ਮੋੜ ਦਿੱਤਾ, ਉੱਥੇ canada ਵਿਚਲੇ ਭਾਰਤੀ ਅੰਬੈਸਡਰ ਦਾ ਰੋਲ ਵੀ ਬਾਅਦ ਦੇ ਵਿੱਚ ਬੇਨਕਾਬ ਹੋ ਗਿਆ।
ਇਹ ਅਜੇ ਤੱਕ ਕਾਫੀ ਰਾਤ ਸੀ, ਦਿਨ ਚੜ੍ਹਨਾ ਸੀ, ਪਹਿਲਾਂ ਹੀ ਇੱਕ ਆਰਟੀਕਲ ਗਲੋਬ ਐਂਡ ਮੇਲ ਕੋਲੇ ਪਹੁੰਚ ਗਿਆ। ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ ਆਰਟੀਕਲ ਲਿਖਿਆ ਸੀ ਇੰਡੀਅਨ ਐਮਬੈਸਡਰ ਨੇ, ਕੌਂਸਲ ਜਨਰਲ ਨੇ, ਜੋ ਉੱਥੇ ਸੀਗਾ, ਪ੍ਰੈਜ਼ੈਂਟ ਸੀਗਾ, ਔਰ ਇਸ ਨੇ canada ਦੇ ਵਿੱਚ ਜੋ ਸੀਗਾ ਉਸ ਨੇ ਅਨੋਨਿਮਸ ਆਰਟੀਕਲ ਲਿਖ ਕੇ ਛੋਟਾ ਜਿਹਾ ਭੇਜਤਾ ਕਿ ਜੀ ਇਹ ਇਹ ਸਿੱਖਾਂ ਦਾ ਕੰਮ ਹੈ ਔਰ ਇਹਨਾਂ ਨੇ ਮਾਰਿਆ ਔਰ ਇਹ ਜਿਹੜਾ ਬੰਬ ਹੈਗਾ ਇਸ ਇਸ ਕਰਕੇ ਫਟਿਆ ਕਿ ਇਹਨਾਂ ਨੇ ਉਹ ਉਸ ਜਹਾਜ਼ ਦੇ ਵਿੱਚ ਰੱਖਿਆ, ਯਾਨੀ ਕਿ ਜਹਾਜ਼ ਐਕਸਪਲੋਡ ਹੋਇਆ। ਔਰ ਨਾਲ ਦੀ ਨਾਲ ਇੱਕ ਇਹ ਵੀ ਕਹਿ ਦਿੱਤਾ ਕਿ ਇੱਕ ਐਲ ਸਿੰਘ ਤੇ ਐਮ ਸਿੰਘ ਨਾਂ ਦੇ, ਅਮਨ ਸਿੰਘ ਤੇ ਲਾਲ ਸਿੰਘ ਨਾਂ ਦੇ ਦੋ ਲੋਕਾਂ ਨੇ ਟਿਕਟ ਖਰੀਦੀ ਹੈ, ਲੇਕਿਨ ਉਹ ਚੜ੍ਹੇ ਨਹੀਂ ਜਹਾਜ਼ ਦੇ ਵਿੱਚ। ਬਾਅਦ ਦੇ ਵਿੱਚ ਉਹਨਾਂ ਨੇ ਇਨਵੈਸਟੀਗੇਟ ਕੀਤਾ ਤਾਂ ਪਤਾ ਲੱਗਿਆ ਵੀ ਇੰਡੀਅਨ ਕਾਉਂਸਲ ਨੇ ਇਹ ਚਿੱਠੀ ਲਿਖੀ ਹੈ।
ਜਿੱਥੇ ਇਹਨਾਂ ਬੰਬ ਧਮਾਕਿਆਂ ਦੀ ਜਾਂਚ ਪੜਤਾਲ ਦੇ ਵਿੱਚ ਬਹੁਤ ਸਾਰਾ ਸਮਾਂ ਲੱਗਿਆ, ਉੱਥੇ ਬਹੁਤ ਸਾਰੀਆਂ ਜਾਂਚ ਏਜੰਸੀਆਂ ਵੀ ਇਹਦੇ ਨਾਲ ਜੁੜੀਆਂ ਰਹੀਆਂ। ਪੰਜਾਬ ਤੋਂ ਉੱਘੇ ਵਕੀਲ ਅਤੇ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਆਗੂ ਰਾਜਵਿੰਦਰ ਸਿੰਘ ਬੈਂਸ ਦਾ ਵੀ ਇਸ ਕੇਸ ਦੇ ਨਾਲ ਵਾਹ ਵਾਸਤਾ ਰਿਹਾ। ਉਹ ਦੱਸਦੇ ਨੇ।
ਮੈਨੂੰ ਕੁਝ ਮੌਕਾ ਮਿਲਿਆ ਸੀ ਕੁਝ ਸਬੂਤ ਦੇਖਣ ਦਾ। ਮੈਂ ਉਹਨਾਂ ਪੁਲਿਸ ਆਫਸਰ ਤੋਂ ਮਿਲਿਆ ਜਿਨ੍ਹਾਂ ਨੇ ਤਲਵਿੰਦਰ ਸਿੰਘ ਪਰਿਵਾਰ ਨੂੰ ਪਕੜਿਆ, ਜਿਨ੍ਹਾਂ ਨੇ ਉਹਦੀ ਇੰਟਰੋਗੇਸ਼ਨ ਕੀਤੀ, ਜਿਨ੍ਹਾਂ ਕੋਲੋਂ ਉਹਦੀ ਰਿਕਾਰਡਡ ਕਨਵਰਸੇਸ਼ਨ ਹੈ।
ਫਿਰ ਅਸੀਂ ਜੌਨ ਮੇਜਰ ਇਨਕੁਆਇਰੀ 'ਚ ਹਿੱਸਾ ਪਾਇਆ, ਉਹਦੇ ਵਿੱਚ ਸਾਡੀ ਸਟੇਟਮੈਂਟ ਵੀ ਆਈ। ਇਹ ਸਾਰੇ ਸਬੂਤਾਂ ਤੋਂ ਬਾਅਦ ਫਿਰ ਅਸੀਂ ਸਾਰੀਆਂ ਕਿਤਾਬਾਂ ਪੜ੍ਹੀਆਂ ਜਿਹੜੀਆਂ kanishka ਬਲਾਸਟ ਉੱਤੇ ਲਿਖੀਆਂ ਗਈਆਂ। ਇਹ ਸਭ ਤੋਂ ਜਿਹੜਾ ਮੇਰਾ, ਮੈਨੂੰ ਕੋਈ ਡਾਊਟ ਨਹੀਂ ਹੈ, ਮੈਨੂੰ ਕੋਈ ਸ਼ੱਕ ਨਹੀਂ ਹੈ ਕਿ ਇਹ ਬੜੀ ਵੱਡੀ ਸਾਜ਼ਿਸ਼ ਸੀ। ਇਹਦੇ ਵਿੱਚ ਕੈਨੇਡੀਅਨ ਇੰਟੈਲੀਜੈਂਸ ਦੀ ਹੱਥ ਹੈ, ਇਹ 'ਚ ਇੰਡੀਅਨ ਇੰਟੈਲੀਜੈਂਸ ਦਾ ਹੱਥ ਹੈ। ਔਰ ਇਹ ਬਿਲਕੁਲ ਹੀ ਜਦੋਂ ਬਲੂ ਸਟਾਰ ਤੋਂ ਬਾਅਦ ਸਾਰੇ ਦੁਨੀਆ ਦੇ ਸਿੱਖਾਂ ਨੇ ਉਹਦੇ ਖਿਲਾਫ ਪ੍ਰੋਟੈਸਟ ਕਰਨਾ ਸ਼ੁਰੂ ਕੀਤਾ ਤੇ ਉਹ ਸਾਰੀ ਪ੍ਰੋਟੈਸਟ ਨੂੰ ਖਤਮ ਕਰਨ ਲਈ ਇਹ ਉਹਦਾ ਦੂਜਾ ਫੇਜ਼ ਦਾ ਇਹ ਪਹਿਲਾ ਟੈਰਰਿਸਟ ਐਕਟ ਇਹਨਾਂ ਨੇ ਕੀਤਾ ਔਰ ਜਿਹੜੇ ਸਿੱਖਾਂ ਨੇ ਦੇ ਨਾਮ ਤੇ ਲੱਗ ਗਿਆ ਔਰ ਉਹਨਾਂ ਦੀ ਸਾਰੀ ਜਿਹੜੀ ਪ੍ਰੋਟੈਸਟ ਮੂਵਮੈਂਟ ਬਿਲਕੁਲ ਤਿੱਤਰ ਬਿੱਤਰ ਹੋ ਗਈ ਜਦੋਂ ਉਹਨਾਂ ਨੂੰ ਲੱਗਾ ਕਿ ਇਹ ਤਾਂ ਆਮ ਬੰਦਿਆਂ ਨੂੰ, ਜਹਾਜ਼ ਨੂੰ, ਤਿੰਨ ਸੌ ਉਨੱਤੀ ਬੰਦਿਆਂ ਨੂੰ ਸਭ ਤੋਂ ਵੱਡਾ ਕਾਂਡ ਕਰਤਾ ਇਹਨਾਂ ਨੇ ਕੈਨੇਡੀਅਨ ਹਿਸਟਰੀ ਵਿੱਚ।
ਹੂੰ
ਇਹ ਸਰਕਾਰਾਂ ਬਹੁਤ ਵਾਰ ਕਰਦੀਆਂ, ਇਜ਼ਰਾਈਲ ਨੇ ਬਹੁਤ ਵਾਰ ਇਹ ਕੀਤਾ, ਜਰਮਨੀ ਨੇ ਕੀਤਾ ਸੀ ਆਪਣੇ ਪਾਰਲੀਮੈਂਟ ਤੇ ਅਟੈਕ ਕਰਵਾ ਕੇ ਜਦੋਂ ਉਹਨਾਂ ਨੇ ਸਿਵਲ ਲਿਬਰਟੀਜ਼ ਖਤਮ ਕਰ ਲਈਆਂ ਸੀ। ਹੁਣ ਜਦੋਂ ਵੀਅਤਨਾਮ ਵਾਰ ਯੂ ਐਸ ਨੇ ਸ਼ੁਰੂ ਕੀਤੀ ਸੀ, ਉਹਨਾਂ ਨੇ ਕਿਹਾ ਸੀ ਇੱਕ ਸ਼ਿਪ ਤੇ ਅਟੈਕ ਕੀਤਾ ਸਾਡੇ ਤੇ। ਚਾਲੀ ਸਾਲ ਬਾਅਦ ਜਦੋਂ ਡਾਕੂਮੈਂਟ ਬਾਹਰ ਆਏ ਤੇ ਕੋਈ ਅਟੈਕ ਨਹੀਂ ਸੀ, ਕੋਈ ਸ਼ਿਪ ਨਹੀਂ ਸੀ। ਸੋ ਬਹੁਤ ਇਹ ਆਮ ਗੱਲ ਹੈ, ਜਿਹੜੇ ਇੰਟੈਲੀਜੈਂਸ ਏਜੰਸੀਆਂ ਦੇ ਪੜ੍ਹਦੇ ਨੇ, ਇਹ ਬੜੀ ਆਮ ਗੱਲ ਹੈ, ਇਹ ਬਹੁਤ ਵਾਰ ਹੁੰਦਾ ਹੈ। ਇਹ ਸਿਰਫ ਰਿਸਰਚ ਦੀ ਲੋੜ ਹੈ। ਔਰ ਇਸ ਕਰਕੇ ਕਿਉਂਕਿ ਅਸੀਂ ਥੋੜ੍ਹਾ ਜਿਹਾ ਇਹਨੂੰ ਪੜ੍ਹਿਆ, ਥੋੜ੍ਹਾ ਜਿਹਾ ਟਾਈਮ ਲਗਾਇਆ, ਕੁਛ ਪੰਜਾਬ ਵਿੱਚ ਰਹਿੰਦੇ ਨੇ, ਕੁਛ ਐਵੀਡੈਂਸ ਮਿਲ ਗਿਆ, ਕੁਛ ਪੁਲਿਸ ਅਫਸਰਾਂ ਮਿਲ ਸਕੇ, ਤੇ ਸਾਨੂੰ ਲਾਰਜ ਨੰਬਰ ਕੁਛ ਕੁਛ ਪਰਸਪੈਕਟਿਵ ਮਿਲ ਗਿਆ, ਕੁਛ ਸਮਝ ਆਇਆ ਕਿ ਇਹ ਘੱਟੋ ਘੱਟ ਸਿੱਖਾਂ ਦਾ ਕੰਮ ਨਹੀਂ ਹੈ। ਸਿੱਖ ਯੂਜ਼ ਹੋਏ ਹੋਣਗੇ, ਕੁਛ ਸਿੱਖਾਂ ਨੇ ਹਿੱਸਾ ਪਾਇਆ ਹੋਗਾ ਗੁੱਸੇ ਵਿੱਚ, ਮਗਰ ਇਹਦਾ ਜਿਹੜਾ ਮਾਸਟਰਮਾਈਂਡ ਹੈ, ਜਿਹੜਾ ਇਹਦਾ ਪਿੱਛੇ ਹੱਥ ਹੈ, ਜਿਹੜਾ ਇਹਦੇ ਪਿੱਛੇ ਸੋਚ ਹੈ, ਜਿਹੜੀ ਪਲੈਨਿੰਗ ਹੈ, ਇਹ ਤਲਵਿੰਦਰ ਸਿੰਘ ਪਰਮਾਰ ਦੀ ਨਹੀਂ।
ਰਾਜਵਿੰਦਰ ਬੈਂਸ ਇਹਨਾਂ ਬੰਬ ਧਮਾਕਿਆਂ ਦੇ ਨਾਲ ਭਾਰਤ ਸਰਕਾਰ ਨੂੰ ਹੋਏ ਫਾਇਦੇ ਬਾਰੇ ਦੱਸਦੇ ਨੇ।
ਸੁਭਾਵਿਕ ਹੈ ਕਿ ਜਿਹੜੇ ਹੁੰਦੇ ਨਾ ਜੀ ਬਲੈਕ ਆਪਰੇਸ਼ਨ ਔਰ ਫਾਲਸ ਫਲੈਗ ਆਪਰੇਸ਼ਨਸ, ਇਹ ਹਮੇਸ਼ਾ ਉਹਨਾਂ ਦੇ ਨਾਮ ਕਿਸੇ ਹੋਰ ਆਰਗੇਨਾਈਜੇਸ਼ਨ ਦੇ ਜਾਂ ਕਿਸੇ ਹੋਰ ਦੇਸ਼ ਦੇ ਨਾਮ ਲਗਾਏ ਜਾਂਦੇ ਨੇ। ਫਾਇਦਾ ਉਹਨਾਂ ਨੂੰ ਹੁੰਦਾ ਜਿਨ੍ਹਾਂ ਨੇ ਕਰਵਾਏ ਹੁੰਦੇ ਨੇ। ਜੇ ਸਿੱਖਾਂ ਨੇ ਕਰਵਾਇਆ ਹੁੰਦਾ ਔਰ ਆਪਣੇ ਫਾਇਦੇ 'ਚ ਕਰਵਾਇਆ ਹੁੰਦਾ ਤਾਂ ਘੱਟੋ ਘੱਟ ਇੰਨਾ ਨੁਕਸਾਨ ਨਾ ਹੁੰਦਾ। ਇੰਨੇ ਸਾਲ ਹੋਣ ਦੇ ਬਾਵਜੂਦ, ਤੀਹ ਸਾਲ ਦੇ ਬਾਵਜੂਦ ਵੀ ਸਿੱਖ ਦੁਨੀਆ ਵਿੱਚ ਕਿੱਥੇ ਉਹ ਕਮਿਊਨਿਟੀ ਸੀ ਜਿੱਥੇ ਆਜ਼ਾਦੀ ਲਈ ਲੜ ਰਹੇ ਸੀ, ਕਿੱਥੇ ਉਹ ਕਮਿਊਨਿਟੀ ਸੀ ਜਿੱਥੇ ਹੱਕਾਂ ਲਈ, ਉਹ ਕਿਸੇ ਦੇ ਵੀ ਹੱਕ ਲਈ ਲੜਨ ਨੂੰ ਤਿਆਰ ਹੁੰਦੇ ਸੀ, ਸਾਡਾ ਧਰਮ ਇਹ ਕਹਿੰਦਾ। ਉਹ ਕਮਿਊਨਿਟੀ ਨੂੰ ਵਰਲਡ ਵਾਈਡ ਇੱਕ ਇਹੋ ਜਿਹਾ ਨਾਮ ਮਿਲ ਗਿਆ ਕਿ ਜੀ ਇਹ ਤਾਂ ਕਾਤਲ ਨੇ, ਇਹ ਤਾਂ ਦੀਨਹੀਨ ਨੂੰ ਬਚਾਉਣ ਦੀ ਜਗ੍ਹਾ ਉਹਨਾਂ ਨੂੰ ਮਾਰ ਸਕਦੇ ਨੇ, ਇਹ ਤਾਂ ਜਹਾਜ਼ਾਂ 'ਚ ਬੰਬ ਲਾ ਸਕਦੇ ਨੇ। ਔਰ ਇਸ ਵਾਕਿਆ ਇਸ ਹਾਲੇ ਤੱਕ ਹਰ ਸਾਲ ਤੁਸੀਂ ਪੜ੍ਹਦੇ ਹੋ, ਹਰ ਸਾਲ ਅਖਬਾਰਾਂ 'ਚ ਆਉਂਦਾ, ਇਹ ਬਿਲਕੁਲ ਸਿੱਖਾਂ ਦੇ ਮੱਥੇ ਉੱਤੇ ਲਿਖ ਦਿੰਦੇ ਕਿ ਜੀ ਉੱਨੀ ਸੌ ਪਚਾਸੀ ਵਿੱਚ kanishka ਕਾਂਡ ਇਹਨਾਂ ਨੇ ਕਰਵਾਇਆ।
ਸਰਦਾਰ ਗੁਰਤੇਜ ਸਿੰਘ ਖੁਫੀਆ ਏਜੰਸੀਆਂ ਦੇ ਇਸ ਪੈਂਤੜੇ ਦੀ ਨਿਸ਼ਾਨਦੇਹੀ ਕਰਦੇ ਹੋਏ ਇੱਕ ਮਿਸਾਲ ਦਿੰਦੇ ਨੇ।
ਦੋ ਅਗਸਤ ਉੱਨੀ ਸੌ ਚੁਰਾਸੀ ਨੂੰ ਮਦਰਾਸ ਏਅਰਪੋਰਟ ਦੇ ਉੱਤੇ ਇੱਕ ਧਮਾਕਾ ਹੋਇਆ ਸੀ, ਜਿਸ ਦੇ ਵਿੱਚ ਕਾਫੀ ਸਾਰੇ ਲੋਕ ਮਰ ਗਏ ਸੀ। ਦੋ ਸੂਟਕੇਸ ਉੱਥੇ ਐਕਸਪਲੋਡ ਹੋ ਗਏ ਸੀ, ਉਨੱਤੀ ਆਦਮੀ ਮਰ ਗਏ ਸੀ ਤੇ ਉਨਤਾਲੀ ਆਦਮੀਆਂ ਦੇ ਸੱਟਾਂ ਸੁੱਟਾਂ ਵੱਜੀਆਂ ਸਨ। ਇਹ ਜਿਹੜਾ ਇਹ ਜਿਹੜਾ ਸੀਗਾ ਇਹ ਸੂਟਕੇਸਸ ਇਹਨਾਂ ਨੇ ਪੈਰਿਸ ਤੇ ਲੰਡਨ ਦੀ ਇੱਕ ਇੱਕ ਹਵਾਈ ਜਹਾਜ਼ ਉੱਥੋਂ ਚੱਲਣਾ ਸੀ ਮਦਰਾਸ ਤੋਂ, ਜਿਹਨੂੰ ਚੇਨਈ ਕਹਿੰਦੇ ਨੇ ਅੱਜ ਕੱਲ੍ਹ, ਔਰ ਇਸ ਜਹਾਜ਼ ਦੇ ਵਿੱਚ ਇਹਨਾਂ ਲੋਕਾਂ ਨੇ ਉਹ ਸੂਟਕੇਸ ਰੱਖਣਾ ਸੀ ਰੌ ਨੇ, ਤੇ ਦੋਨੋਂ ਸੂਟਕੇਸ ਉਹਦੇ ਵਿੱਚ ਰੱਖਣੇ ਸੀਗੇ ਔਰ ਇਹਨਾਂ ਨੇ ਯੂਰਪ ਦੇ ਵਿੱਚ ਜਾ ਕੇ ਐਕਸਪਲੋਡ ਹੋਣਾ ਸੀ ਤਾਂ ਕਿ ਉਹ ਜਿਹੜੇ ਤਾਮਿਲ ਵਾਲੇ ਸ੍ਰੀਲੰਕਾ ਦੇ ਵਿੱਚ ਆਪਣੀ ਲੜਾਈ ਲੜ ਰਹੇ ਸੀ ਆਜ਼ਾਦੀ ਦੀ, ਉਹਨਾਂ ਨੂੰ ਬਦਨਾਮ ਕੀਤਾ ਜਾ ਸਕੇ। ਕਿਸੇ ਤਰੀਕੇ ਨਾਲ, ਕਿਸੇ ਕਾਰਨ, ਸ਼ਾਇਦ ਸ੍ਰੀਲੰਕਾ ਵਾਲੇ ਆਪਣੇ ਜ਼ਿਆਦਾ ਸਿਆਣੇ ਹੋਣਗੇ, ਉਹਨਾਂ ਨੇ ਇਹ ਜਹਾਜ਼ ਦੇ ਵਿੱਚ ਸੂਟਕੇਸ ਨਹੀਂ ਚੜਨ ਦਿੱਤੇ ਤੇ ਉਹ ਉੱਥੇ ਮਦਰਾਸ ਦੇ ਵਿੱਚ ਐਕਸਪਲੋਡ ਹੋ ਗਏ। ਇਹ ਫੈਕਟ ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਲਿਖੀ ਹੋਈ ਹੈ। ਇੰਡੀਕੇਸ਼ਨ ਇਹ ਹੈ ਕਿ ਗਵਰਨਮੈਂਟ ਆਫ ਇੰਡੀਆ ਇਸ ਕਿਸਮ ਦੇ ਕੰਮ ਅਮੂਮਨ ਕਰਦੀ ਰਹਿੰਦੀ ਹੈ, ਜਾਂ ਇਹਨਾਂ ਦੀਆਂ ਰੌ ਦੀਆਂ ਏਜੰਸੀ ਜਿਹੜੀਆਂ ਹੈਗੀਆਂ ਤੇ ਇਸ ਤਰ੍ਹਾਂ ਦੇ ਕੰਮ ਇਹ ਅਮੂਮਨ ਕਰਦੀਆਂ ਰਹਿੰਦੀਆਂ ਨੇ ਔਰ ਉਹਨਾਂ ਨੂੰ ਬਦਨਾਮ ਕਰਨ ਵਾਸਤੇ ਸਿਰਫ ਇਹ ਲੋਕਾਂ ਦੇ ਜ਼ਿੰਦਗੀਆਂ ਨੂੰ ਖਤਰੇ 'ਚ ਪਾਉਂਦੀਆਂ ਰਹਿੰਦੀਆਂ। ਇਹ ਇੱਕ ਐਸੀ ਚੀਜ਼ ਹੈ ਔਰ ਐਸੀ ਐਕਟੀਵਿਟੀ ਹੈ ਜਿਸ ਨੂੰ ਕੋਈ ਵੀ ਜਸਟੀਫਾਈ ਨਹੀਂ ਕਰ ਸਕਦਾ, ਜਿਸ ਨੂੰ ਕੋਈ ਨਹੀਂ ਕਹਿ ਸਕਦਾ ਕਿ ਚੰਗੀ ਹੈ। ਇਨੋਸੈਂਟ ਲੋਕਾਂ ਨੂੰ ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਵਿਚਾਰੇ ਆਪਣੇ ਘਰ ਪਹੁੰਚ ਰਹੇ ਆ, ਬੱਚੇ, ਔਰਤਾਂ ਇਤਿਆਦਿ, ਉਹਨਾਂ ਨੂੰ ਮਾਰ ਦੇਣ ਦਾ ਮਾਰ ਦੇਣ ਦੇ ਨਾਲ ਕੋਈ ਨਹੀਂ ਕਹਿ ਸਕਦਾ ਕਿ ਇਹ ਮਾਰ ਦੇਣਾ ਇਹਨਾਂ ਨੂੰ ਜਾਇਜ਼ ਸੀ ਕਿਉਂਕਿ ਇਹਨਾਂ ਦੀਆਂ ਗ੍ਰੀਵੈਂਸਸ ਸਨ। ਅੱਛਾ, ਹੁਣ ਜਿਹੜਾ ਇਹ ਸਿੱਖਾਂ ਦੇ ਉੱਤੇ ਮੜਨ ਦੀ ਕੋਸ਼ਿਸ਼ ਕਰ ਰਹੇ ਹੈ, ਜੇ ਸਿੱਖ ਇਸ ਕਿਸਮ ਦਾ ਦੀ ਐਕਟੀਵਿਟੀ ਕਰਦੇ ਨੇ ਤਾਂ ਉਹਨਾਂ ਦੀ ਯਕੀਨਨ ਦੁਨੀਆ ਦੇ ਉੱਤੇ, ਸਾਰੀ ਦੁਨੀਆ ਦੇ ਉੱਤੇ ਬਦਨਾਮੀ ਹੋਣੀ ਸੀ ਔਰ ਉਹਨਾਂ ਨੂੰ ਨਫ਼ਰਤ ਲੋਕਾਂ ਨੇ ਕਰਨ ਲੱਗ ਪੈਣੀ ਸੀ, ਜਿਸ ਤਰ੍ਹਾਂ ਕਿ ਕਈ ਮੁਲਕਾਂ ਦੇ ਵਿੱਚ ਇਹ ਮਸ਼ਹੂਰ ਕੀਤਾ ਗਿਆ ਔਰ ਅੱਜ ਵੀ ਉਹ canada ਦੇ ਵਿੱਚ ਇਸ ਕਿਸਮ ਦਾ ਪ੍ਰੋਪਾਗੈਂਡਾ ਕਰ ਰਹੇ ਵੀ ਇਹ ਲੋਕ ਹਨਗੇ। ਏਨ ਬੋਇਲਨ ਵਰਗੀਆਂ ਕਿਤਾਬਾਂ ਲਿਖ ਰਹੀਆਂ ਹਨ ਕਿ ਜੀ ਇਹ ਲੋਕ ਹਨ ਜਿਨ੍ਹਾਂ ਨੇ ਮਾਰਿਆ। ਹਾਲਾਂਕਿ ਕੋਈ ਵੀ ਐਵੀਡੈਂਸ ਇਸ ਦੇ ਹੱਕ ਦੇ ਵਿੱਚ ਨਹੀਂ ਆ ਸਕਿਆ, ਲੇਕਿਨ ਫਿਰ ਵੀ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਅਜੇ ਤੱਕ ਇੱਥੇ ਇੰਡੀਆ ਦੇ ਵਿੱਚ ਵੀ ਔਰ ਲਹਿਰ ਸਾਰੇ canada ਦੇ ਵਿੱਚ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਸਿੱਖਾਂ ਨੂੰ ਤਾਂ ਇਸ ਦੇ ਵਿੱਚ ਬਦਨਾਮੀ ਹੀ ਮਿਲਣੀ ਸੀ। ਔਰ ਕੋਈ ਵੀ ਵੈਸੇ ਵੀ ਆਪਾਂ ਸੋਚੀਏ, ਜਦੋਂ ਇੱਥੇ ਹਿੰਦੁਸਤਾਨ ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋ ਰਿਹਾ ਸੀ, ਉਹਨਾਂ ਦਿਨਾਂ ਵਿੱਚ ਵੀ ਸਿੱਖਾਂ ਨੇ ਕਿਸੇ ਇਨੋਸੈਂਟ ਆਦਮੀ ਨੂੰ, ਜਿਸ ਜਿਸ ਦਾ ਬੇਗੁਨਾਹ ਆਦਮੀ ਨੂੰ ਨਾ ਮਾਰਿਆ, ਨਾ ਉਹਨਾਂ ਨੇ ਕਿਸੇ ਨੂੰ ਸੱਟ ਲਾਈ, ਨਾ ਉਹਨਾਂ ਨੇ ਕਿਸੇ ਨੂੰ ਇਸ ਤਰ੍ਹਾਂ ਦਾ ਕੋਈ ਦੁਰਵਿਵਹਾਰ ਕੀਤਾ। ਜਿਸ ਤਰ੍ਹਾਂ ਇਹਨਾਂ ਨੇ ਦਿੱਲੀ ਦੇ ਵਿੱਚ ਇੱਥੇ ਫੜ ਫੜ ਕੇ ਸਿੱਖਾਂ ਨੂੰ ਮਾਰਿਆ ਸੀ, ਇਸ ਤਰ੍ਹਾਂ ਦੀ ਕੋਈ ਘਟਨਾ ਪੰਜਾਬ ਦੇ ਵਿੱਚ ਨਹੀਂ ਹੋਈ, ਸਾਰੇ ਹਿੰਦੁਸਤਾਨ ਦੇ ਵਿੱਚ ਨਹੀਂ ਹੋਈ, ਜਿੱਥੇ ਸਿੱਖਾਂ ਨੇ ਇਕੱਠੇ ਹੋ ਕੇ ਇਸ ਕਿਸਮ ਦੀ ਐਕਟੀਵਿਟੀ ਕੀਤੀ ਹੋਵੇ। ਇਹ ਸਿੱਖਾਂ ਦੀ ਫਿਤਰਤ ਦੇ ਬਰਖਲਾਫ ਹੈ। ਕੋਈ ਵੀ ਇਨਸਾਨ ਹਰ ਇਨਸਾਨੀਅਤ ਦੇ ਮਿਆਰ ਦੇ ਬਰਖਲਾਫ ਹੈ ਔਰ ਕੋਈ ਨਹੀਂ ਇਹ ਕਹਿ ਸਕਦਾ ਕਿ ਜੀ ਸਿੱਖ ਇਸ ਤਰ੍ਹਾਂ ਦੀ ਐਕਟੀਵਿਟੀ ਕਰਨਗੇ। ਸੋ ਸਿੱਖਾਂ ਵਾਸਤੇ ਤਾਂ ਇਸ ਦੇ ਵਿੱਚ ਬਦਨਾਮੀ ਹੀ ਬਦਨਾਮੀ ਸੀ। ਔਰ ਇਹ ਜਾਣਦਿਆਂ ਹੋਇਆਂ ਦੀਆਂ ਏਜੰਸੀਜ਼, ਗਵਰਨਮੈਂਟ ਆਫ ਇੰਡੀਆ the agencies, ਚਾਹੇ ਉਹ ਬਾਗੜੀ ਨੂੰ ਜ਼ਿੰਮੇਵਾਰ ਠਹਿਰਾਉਣਾ ਚਾਹੁੰਦੇ ਸਨ, ਜੋ ਵੀ ਸੀ, ਉਹਨਾਂ ਲੋਕਾਂ ਦੀ ਕੋਸ਼ਿਸ਼ ਇਹ ਸੀ ਔਰ ਅੱਜ ਤੱਕ ਇਹ ਕੋਸ਼ਿਸ਼ ਰਹੀ ਹੈ ਵੀ ਸਿੱਖਾਂ ਦੇ ਉੱਤੇ ਇਸ ਚੀਜ਼ ਨੂੰ ਮੜ੍ਹ ਦਿੱਤਾ ਜਾਵੇ, ਕਿਹਾ ਜਾਵੇ ਕਿ ਸਿੱਖਾਂ ਨੇ ਇਹ ਕੰਮ ਕੀਤਾ ਸੀ, ਤਾਂ ਕਿ ਇਹਨਾਂ ਦੀ ਬਦਨਾਮੀ ਲਗਾਤਾਰ ਸਾਰੀ ਦੁਨੀਆ ਦੇ ਉੱਤੇ ਹੁੰਦੀ ਰਹੇ, ਕਿਉਂਕਿ ਗਵਰਨਮੈਂਟ ਦੇ ਕੋਲ ਬੜੇ ਬੜੇ ਹਥਿਆਰ ਹੁੰਦੇ ਆ, ਇਹਨਾਂ ਦੇ ਕੋਲ ਬੜੇ ਬੜੇ ਸਾਧਨ ਹੁੰਦੇ ਆ, ਇਹਨਾਂ ਲੋਕਾਂ ਦੀ ਇਹਨਾਂ ਦੀ ਗੱਲ ਸਾਰੀ ਦੁਨੀਆ ਮੰਨ ਲੈਂਦੀ ਹੈ। ਇੰਡੀਵਿਜੂਅਲ ਲੋਕ ਇੱਕ ਤਾਂ ਆਪਣੇ ਕੋਲ ਸਾਧਨ ਨਹੀਂ ਹੁੰਦੇ, ਸੱਚ ਨੂੰ ਉਸ ਤਰ੍ਹਾਂ ਪ੍ਰਗਟ ਨਹੀਂ ਕਰ ਸਕਦੇ ਇੰਨੇ ਵੱਡੀ ਸਕੇਲ ਦੇ ਉੱਤੇ ਜਿੰਨੀ ਦੇ ਉੱਤੇ ਇਹ ਝੂਠ ਨੂੰ ਪ੍ਰਚਾਰ ਕਰ ਸਕਦੇ ਹੈ। ਸੋ ਇਹ ਇਹਨਾਂ ਨੂੰ ਸਾਰਾ ਫਾਇਦਾ ਹੋਣਾ ਸੀ ਉਸ ਦਾ ਕਿ ਸਿੱਖਾਂ ਦੀ ਜਿਹੜੀ ਲੈਜੀਟੀਮੇਟ ਲਹਿਰ ਸੀ ਆਪਣੇ ਅਧਿਕਾਰ ਲੈਣ ਦੀ, ਇੱਥੇ ਬਰਾਬਰ ਦੇ ਸ਼ਹਿਰੀ ਸਮਝੇ ਜਾਣ ਦੀ, ਜਿਹੜੀ ਉਹ ਚਲਾ ਰਹੇ ਸੀ ਐਜੀਟੇਸ਼ਨ, ਉਸ ਨੂੰ ਖਤਮ ਕਰਨ ਵਾਸਤੇ ਇਹਨਾਂ ਦੇ ਕੋਲ ਇੱਕ ਬਹੁਤ ਵੱਡਾ ਹਥਿਆਰ ਹੁੰਦਾ ਸੀ ਔਰ ਉਹ ਆ ਗਿਆ।
ਬਤੌਰ ਵਕੀਲ ਰਾਜਵਿੰਦਰ ਸਿੰਘ ਬੈਂਸ ਦਾ ਮੰਨਣਾ ਹੈ ਕਿ ਇਸ ਕੇਸ ਦੇ ਵਿੱਚ ਦੋਸ਼ੀਆਂ ਨੂੰ ਬਚਾਉਣ ਦੇ ਲਈ ਕੈਨੇਡੀਅਨ ਅਤੇ ਭਾਰਤੀ ਏਜੰਸੀਆਂ ਦਾ ਬਰਾਬਰ ਹੱਥ ਹੈ।
ਕੈਨੇਡੀਅਨ ਏਜੰਸੀ ਦਾ ਤਾਂ ਉਦੋਂ ਸਮਝ ਆਈ ਜੇ ਤੁਸੀਂ ਪੂਰੀ ਰਿਪੋਰਟ ਪੜ੍ਹੋ ਜੌਨ ਮੇਜਰ ਦੀ, ਉਹ ਕਹਿੰਦੇ ਕਿ ਬਹੁਤ ਵੱਡੇ ਐਰਰਸ ਆ, it's a committee of errors. ਸਭ ਤੋਂ ਵੱਡਾ ਮਾਸ ਮਰਡਰ ਹੋਇਆ ਹੋਵੇ ਕੈਨੇਡੀਅਨ ਹਿਸਟਰੀ ਵਿੱਚ ਤਾਂ ਕਿਸੇ ਨੂੰ ਪਤਾ ਨਾ ਲੱਗਾ ਹੋਵੇ, ਟੈਲੀਫੋਨ ਰਿਕਾਰਡਸ ਖਤਮ ਕੀਤੇ ਗਏ, ਹਰ ਚੀਜ਼ ਦੀ। ਜੇ ਤੁਸੀਂ ਲੰਬੀ ਸਟੋਰੀ ਪੜ੍ਹਦੇ ਹੋ, ਇੰਨੇ ਐਰਰਸ ਹੈ ਕਿ ਕੈਨੇਡੀਅਨ ਪੁਲਿਸ ਵਰਗੇ, canada ਦੇ ਮੁਲਕ ਵਰਗੇ ਦੇਸ਼ ਵਿੱਚ ਇੰਨੇ ਐਰਰਸ ਹੋਏ, ਮੈਂ ਸਮਝ ਸਕਦਾ ਹਿੰਦੁਸਤਾਨ ਵਿੱਚ ਇੰਨੇ ਹੋ ਜਾਣ। ਇੰਨੀਆਂ ਗਲਤੀਆਂ ਕੋਈ ਨਾਰਮਲ ਪ੍ਰੋਫੈਸ਼ਨਲ ਪੁਲਿਸ ਏਜੰਸੀ ਕਰ ਹੀ ਨਹੀਂ ਸਕਦੀ, ਤੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਏਜੰਸੀ ਹੈ ਜਾਂ ਇੰਟੈਲੀਜੈਂਸ ਏਜੰਸੀ ਹੈ, ਉਹ ਤਾਂ ਬਿਲਕੁਲ ਹੀ ਨਹੀਂ ਕਰ ਸਕਦੇ। ਤਾਂ ਸਾਰੀਆਂ ਰਿਪੋਰਟਸ ਇੱਕ ਤਾਂ ਕਲੀਅਰ ਹੈ ਕਿ ਉਹਨਾਂ ਦਾ ਕੋਈ ਇੰਟਰਸਟ ਨਹੀਂ ਸੀ ਪਕੜਨ ਦਾ, ਅਦਰਵਾਇਜ਼ ਤਲਵਿੰਦਰ ਸਿੰਘ ਪਰਿਵਾਰ ਨੂੰ ਫੜ ਕੇ ਉਹਨਾਂ ਨੂੰ ਭੇਜਣ ਦਾ ਕੋਈ ਮਤਲਬ ਨਹੀਂ ਸੀ। ਇੰਡੀਅਨ ਏਜੰਸੀ ਦਾ ਹੱਥ ਕਿਵੇਂ ਆਇਆ? ਇਹਨਾਂ ਨੇ ਪਰਮਿੰਦਰ ਤਲਵਿੰਦਰ ਨੂੰ ਪਕੜ ਲਿਆ, ਤੋਂ ਇੰਟਰੋਗੇਸ਼ਨ ਕਰ ਲਈ, ਸਾਰਾ ਕੁਛ ਇਹਨਾਂ ਕੋਲ ਸਬੂਤ ਆ ਗਿਆ। ਜੇ ਵਾਕਈ ਉਹ ਹੰਡਰਡ ਪਰਸੈਂਟ, ਕਿਉਂਕਿ ਇਹਨਾਂ ਦਾ ਇੰਟਰਸਟ ਸੀ ਕਿ ਉਹਨਾਂ ਦੇ ਐਲੀਗੇਸ਼ਨ ਲੱਗਾ ਰਹੇ, ਜੇ ਉਹਨਾਂ ਕੋਲ ਐਡਾ ਵੱਡਾ ਸਬੂਤ ਆ ਗਿਆ, ਮੇਨ ਅਕਿਊਜ਼ਡ ਪਕੜਿਆ ਗਿਆ, ਸਾਰੇ ਸਬੂਤ ਆ ਗਏ, ਫਿਰ ਉਹਨੂੰ ਸਭ ਤੋਂ ਵੱਡੀ ਗੱਲ ਸੀ ਕਿ ਉਹਨਾਂ ਨੂੰ ਹੈਂਡਓਵਰ ਕਰਦੇ। ਅਗਰ ਜੇ ਉਹ ਅਸਲੀ ਹੁੰਦਾ ਤਾਂ ਹੀ ਹੈਂਡਓਵਰ ਕਰਦੇ। ਤੇ ਇਹਨਾਂ ਨੇ ਸਭ ਤੋਂ ਕਨਵੀਨੀਅੰਟ ਤਰੀਕਾ ਉਹਨੂੰ ਮਾਰ ਕੇ ਝੂਠੀ ਰਿਪੋਰਟ ਦੇ ਦਿੱਤੀ ਕੈਨੇਡੀਅਨ ਗਵਰਨਮੈਂਟ ਨੂੰ ਕਿ ਜੀ ਉਹ ਤਾਂ ਐਨਕਾਊਂਟਰ ਵਿੱਚ ਮਾਰਿਆ ਗਿਆ।
ਔਰ ਐਨਕਾਊਂਟਰ ਝੂਠੇ ਹੋਣ ਦਾ ਸਬੂਤ ਐਡਾ ਵੱਡਾ ਹੈ ਕਿ ਐਫ ਆਈ ਆਰ ਕਹਿੰਦਾ ਹੈ, ਔਰ ਜੇ ਪੋਸਟਮਾਰਟਮ ਰਿਪੋਰਟ ਹੈ, ਦੋ ਹੀ ਡਾਕੂਮੈਂਟ ਦੇਖ ਲਓ, ਹਰ ਬੰਦੇ ਨੂੰ ਮੈਂ ਜਿਹੜੇ ਦਿਖਾਇਆ ਹੈ ਉਹ ਦੋ ਡਾਕੂਮੈਂਟ ਮੇਲ ਹੀ ਨਹੀਂ ਖਾਂਦੇ। ਪੋਸਟਮਾਰਟਮ ਵਿੱਚ ਆਇਆ ਕਿ ਥੱਲਿਓ ਗਰਦਨ ਤੇ ਰੱਖ ਕੇ ਤੁਸੀਂ ਗੋਲੀ ਮਾਰੀ, ਦੂਜਾ ਬੋਨ ਸਿੱਧਾ ਉੱਤੇ ਪਿਆ। ਐਫ ਆਈ ਆਰ ਇੱਕ ਸਿੱਧੀ ਚੈਸਟ ਤੇ ਗੋਲੀ ਮਾਰੀ ਹੋਈ ਹੈ। ਐਫ ਆਈ ਆਰ 'ਚ ਕਿਹਾ ਗਿਆ ਹੈ ਕਿ ਜੀ ਐਸ ਐਸ ਪੀ ਸਤੀਸ਼ ਕੁਮਾਰ ਸ਼ਰਮਾ ਛੱਤ ਤੇ ਚੜ੍ਹ ਕੇ ਖੱਲ ਵਿੱਚ ਪਿਆ ਸੀ ਤਰਵਿੰਦਰ ਸਿੰਘ ਕੁਮਾਰ, ਉਹਦੇ ਉੱਤੇ ਉੱਤੇ ਮਾਰੇ ਸੀ। ਇਹ ਇੰਨਾ ਡਿਫਰੈਂਟ ਵਰਸ਼ਨ ਹੈ ਔਰ ਇੰਨਾ ਝੂਠ, ਦੋ ਹੀ ਡਾਕੂਮੈਂਟਸ ਨੇ ਝੂਠ ਸਾਬਤ ਹੋ ਜਾਂਦਾ। ਤੁਸੀਂ ਝੂਠ ਕਿਉਂ ਡਾਕੂਮੈਂਟ ਬਣਾਓਗੇ? ਤੁਸੀਂ ਕੈਨੇਡੀਅਨ ਗਵਰਨਮੈਂਟ ਨੂੰ ਝੂਠ ਕਿਉਂ ਦੱਸੋਗੇ? ਔਰ ਫਿਰ ਕੈਨੇਡੀਅਨ ਗਵਰਨਮੈਂਟ ਨੇ ਜਦੋਂ ਅਸੀਂ ਸੱਚ ਦੱਸਿਆ, ਉਹਨਾਂ ਨੇ ਉਹਦੇ ਵਿੱਚ ਕੋਈ ਕਿਉਰਿਓਸਿਟੀ ਸ਼ੋਅ ਨਹੀਂ ਕੀਤੀ ਸੱਚ ਲਿਖਣ ਦੀ, ਸੱਚ ਅੱਗੇ ਇਨਵੈਸਟੀਗੇਸ਼ਨ ਕਰਨ ਦੀ। ਉਹਨਾਂ ਨੇ ਕੋਈ ਗਵਰਨਮੈਂਟ ਆਫ ਇੰਡੀਆ ਨੂੰ ਕਨਫਰੰਟ ਨਹੀਂ ਕੀਤਾ ਕਿ ਤੁਸੀਂ ਸਾਨੂੰ ਝੂਠੀ ਰਿਪੋਰਟ ਕਿਉਂ ਦਿੱਤੀ, ਕਾਊਂਟਰ 'ਚ ਮਾਰਿਆ ਗਿਆ, ਐਵੀਡੈਂਸ ਤਾਂ ਦੂਸਰਾ ਹੈ। ਅਸੀਂ ਉਹਦੀ ਰਿਕਾਰਡਡ ਕਨਵਰਸੇਸ਼ਨ ਦਿੱਤੀਆਂ ਉਹਨਾਂ ਦੀਆਂ, ਕੁਲਵਿੰਦਰ ਸਿੰਘ ਪਰਮਾਰ ਦੀਆਂ ਰਿਕਾਰਡਡ ਆਡੀਓ ਕਨਵਰਸੇਸ਼ਨ, ਏਡਾ ਵੱਡਾ ਸਬੂਤ ਸੀ ਕਿ ਤੁਸੀਂ ਫੜ ਕੇ ਮਾਰਿਆ। ਉਸ ਦੇ ਬਾਵਜੂਦ ਇਹਦੇ ਅਫੀਸ਼ੀਅਲ ਰਿਕਾਰਡ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਕਿਹਾ ਜੀ ਐਨਕਾਊਂਟਰ ਨੇ ਮਾਰਿਆ, ਇਸ ਕਰਕੇ ਸਾਨੂੰ ਕੀ ਪਤਾ ਕਿੱਥੇ ਆਇਆ, ਕੀ ਰੋਲ ਹੈ, ਕੀ ਕਰਦਾ ਸੀ, ਕਿੰਨਾ ਸਬੂਤ ਹੈ। ਜੇ ਉਹ ਸੱਚਾ ਹੁੰਦਾ ਤਾਂ ਗਵਰਨਮੈਂਟ ਆਫ ਇੰਡੀਆ ਫੜ ਕੇ ਉਹਨਾਂ ਨੂੰ ਦਿੰਦੀ, ਉਹਦਾ ਟ੍ਰਾਇਲ ਹੁੰਦਾ, ਉਹਨਾਂ ਨੂੰ ਦੇ ਦਿੰਦੇ।
ਜਦੋਂ ਇਸ ਕੇਸ ਦੇ ਸੰਬੰਧ ਦੇ ਵਿੱਚ ਸੁਣਵਾਈ ਚੱਲ ਰਹੀ ਸੀ, ਉਸ ਵਕਤ ਰਾਜਵਿੰਦਰ ਸਿੰਘ ਬੈਂਸ ਕੁਝ ਇੱਕ ਸਬੂਤ ਅਤੇ ਗਵਾਹਾਂ ਨੂੰ ਲੈ ਕੇ canada ਪਹੁੰਚੇ, ਪਰ ਅੱਗੋਂ ਰਿਸਪੌਂਸ ਕਿਹੋ ਜਿਹਾ ਮਿਲਿਆ?
ਸਵਾਏ ਜੌਨ ਮੇਜਰ ਦੇ ਜਿਹੜੇ ਲਾਇਰ ਸੀ, ਉਹ ਉਹ ਸਿੰਸੀਅਰ ਸੀ, ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਸਾਡੇ ਸਬੂਤ ਆਉਣ, ਮਗਰ ਆਰ ਸੀ ਐਮ ਪੀ ਨੂੰ ਕੋਈ ਇੰਟਰਸਟ ਨਹੀਂ ਸੀ। ਸਾਡੇ ਜਿਹੜਾ ਮੇਜਰ ਸਾਡੇ ਕੋਲ ਗਵਾਹ ਸੀ, ਪੁਲਿਸ ਅਫਸਰ ਜਿਹਨੇ ਪਕੜਿਆ ਸੀ, ਉਹਦੀ ਤਾਂ ਗਵਾਹੀ ਲਈ ਨਹੀਂ ਗਈ। ਉਹਨੂੰ ਬੜੇ ਨਾਟਕੀ ਢੰਗ ਨਾਲ ਸਾਡੇ ਤੋਂ ਅਲੱਗ ਕੀਤਾ ਗਿਆ ਕਿ ਜੀ ਇਹਨੂੰ ਹਾਰਟ ਅਟੈਕ ਹੋ ਗਿਆ, ਹੋਟਲ ਦਾ ਅਲੱਗ ਕਰਤਾ, ਫਿਰ ਸਾਨੂੰ ਮਿਲਣ ਦਾ ਮੌਕਾ ਦਿੱਤਾ, ਫਿਰ ਅਸੀਂ ਮਿਲ ਹੀ ਨਹੀਂ ਸਕੇ ਉਹਨੂੰ, ਜਿਹੜਾ ਸਾਡਾ ਬਹੁਤ ਵੱਡਾ ਅਹਿਮ ਗਵਾਹ ਸੀ। ਔਰ ਅਸੀਂ ਪੰਜਾਬ ਤੋਂ ਇਕੱਠੇ ਗਏ ਸੀ, ਅਸੀਂ ਲੈ ਕੇ ਗਏ ਸੀ। ਸੋ ਜਿਹੜਾ ਫਿਰ ਫਿਰ ਸਾਡੀ ਗਵਾਹੀਆਂ ਵੀ ਇਕੱਲੇ ਇਕੱਲੇ ਨਹੀਂ ਕੀਤੀਆਂ, ਸਾਨੂੰ ਇਕੱਠੇ ਬਿਠਾ ਦਿੱਤਾ। ਸਾਨੂੰ ਕੋਈ ਕ੍ਰਾਸ ਐਗਜ਼ਾਮੀਨੇਸ਼ਨ ਦਾ ਇੱਕ ਸਵਾਲ ਪੁੱਛਿਆ, ਉਸ ਤੋਂ ਬਾਅਦ ਬੰਦ ਕਰ ਦਿੱਤਾ। ਫਿਰ ਸਾਨੂੰ ਫੜ ਕੇ ਫਟਾਫਟ ਭਿਜਵਾਤਾ ਤਾਂ ਕਿ ਕੋਈ ਪ੍ਰੈਸ ਨਾਲ ਅਸੀਂ ਗੱਲ ਵੀ ਨਾ ਕਰ ਸਕੀਏ। ਇਹ ਇੱਦਾਂ ਦੀਆਂ ਗੱਲਾਂ ਮੈਂ ਸੋਚਿਆ ਸੀ ਰਸ਼ੀਆ 'ਚ ਹੁੰਦੀਆਂ, ਬਾਕੀ ਜਗ੍ਹਾ ਹੁੰਦੀਆਂ, ਪਰ canada ਵਿੱਚ ਇਹ ਗੱਲਾਂ ਹੁੰਦੀਆਂ, ਉਸ ਤੋਂ ਸਾਨੂੰ ਤਾਂ ਯਕੀਨ ਹੋ ਗਿਆ ਕਿ ਇਹ ਚਾਹੁੰਦੀ ਨਹੀਂ ਸਰਕਾਰ ਸੱਚ ਜਾਣਨਾ, ਨਾ ਹੀ ਕਮਿਸ਼ਨ ਚਾਹੁੰਦਾ ਸੱਚ ਜਾਣਨਾ। ਉਹਨਾਂ ਦਾ ਸਰਟਨਲੀ ਕੌਂਸਲ ਸਿੰਸੀਅਰ ਸੀ, ਉਹਨਾਂ ਨੇ ਸਾਨੂੰ ਬੁਲਾ ਲਿਆ, ਉਹਨਾਂ ਨੇ ਕੋਸ਼ਿਸ਼ ਕੀਤੀ, ਸਾਰਾ ਐਵੀਡੈਂਸ ਆਪ ਰਿਕਾਰਡ ਕੀਤਾ। ਮਗਰ ਜਦੋਂ ਵੱਡੀਆਂ ਵੱਡੀਆਂ ਨੈਸ਼ਨਲ ਇੰਟਰਸਟ ਔਰ ਨੈਸ਼ਨਲ ਸਰਕਾਰਾਂ ਡਿਸੀਜਨ ਲੈਂਦੀਆਂ, ਉਦੋਂ ਫਿਰ ਛੋਟੇ ਲੈਵਲ ਤੇ ਕਮਿਸ਼ਨ ਕਮਿਸ਼ਨ ਉੱਦਾਂ ਬਿਹੇਵ ਕਰਦੇ ਨੇ ਜਿੱਦਾਂ ਸਾਡੇ ਦੇਸ਼ ਵਿੱਚ ਬਿਹੇਵ ਕਰਦੇ ਨੇ।
ਸਰਦਾਰ ਗੁਰਤੇਜ ਸਿੰਘ ਅੱਗੇ ਜਾ ਕੇ ਇਸ ਕੇਸ ਦੀ ਲੜੀ ਦੋਹਾਂ ਦੇਸ਼ਾਂ ਵਿਚਾਲੇ ਚੱਲਦੇ ਦੁਵੱਲੇ ਕਾਰੋਬਾਰ ਦੇ ਨਾਲ ਜੋੜਦੇ ਨੇ।
canada ਦੇ ਵਿੱਚ ਉਸ ਵੇਲੇ ਇਹਨਾਂ ਨੇ ਅਪਲਾਈ ਕੀਤਾ ਹੋਇਆ ਸੀਗਾ, ਜਿਹੜੀ ਈਰਾਨ ਤੋਂ ਇੰਡੀਆ ਤੱਕ ਪਾਈਪਲਾਈਨ ਆਉਣੀ ਸੀ ਗੈਸ ਦੀ, ਉਸ ਦੇ ਠੇਕੇ ਵਾਸਤੇ ਅਪਲਾਈ ਕੀਤਾ ਹੋਇਆ ਸੀ ਇਹਨਾਂ ਨੇ, ਪਰ ਇਹ ਨਹੀਂ ਸੀ ਚਾਹੁੰਦੇ ਵੀ ਉਸ ਨੂੰ ਮਿਸ ਕਰ ਦੇਣ, ਵਪਾਰੀ ਲੋਕ ਹਨਗੇ। ਇੰਗਲੈਂਡ ਦੇ ਵਿੱਚ ਵੈਸਟਲੈਂਡ ਦੇ ਹੈਲੀਕਾਪਟਰਸ ਵੇਚਣੇ ਸੀ ਇਹਨਾਂ ਨੇ। ਮਿਸਿਸ ਥੈਚਰ ਨੇ ਆ ਹੁਣੇ ਪਿੱਛੇ ਅਖਬਾਰਾਂ ਦੇ ਵਿੱਚ ਆਇਆ ਮਿਸਿਸ ਥੈਚਰ ਨੇ ਜ਼ਿਆਉਲ ਹੱਕ ਨੂੰ ਕਿਹਾ, ਕਹਿੰਦੀ ਕਿ ਸਾਡੇ ਤਾਂ ਬੜਾ ਨੁਕਸਾਨ ਹੋਇਆ। ਔਰ ਇੰਦਰਜੀਤ ਸਿੰਘ ਜਿਹੜੇ ਆਪਣੇ ਲਾਰਡ ਇੰਦਰਜੀਤ ਸਿੰਘ ਹਨ, ਉਹ ਵੀ ਕਹਿੰਦੇ ਨੇ ਕਿ ਹੋਮ ਸੈਕਟਰੀ ਨੇ ਮੈਨੂੰ ਦੱਸਿਆ ਵੀ ਅਸੀਂ ਬਹੁਤ ਨੁਕਸਾਨ ਉਠਾ ਚੁੱਕੇ ਹਾਂ ਆਲਰੇਡੀ, ਅਸੀਂ ਸਿੱਖਾਂ ਨੂੰ ਸਪੋਰਟ ਨਹੀਂ ਕਰ ਸਕਦੇ। ਯਾਨੀ ਇਹ ਗਵਰਨਮੈਂਟ ਆਫ ਇੰਡੀਆ ਹਰ ਜਗ੍ਹਾ ਦੇ ਉੱਤੇ ਇਹ ਕੰਮ ਕਰ ਰਹੀ ਸੀ ਕਿ ਇਹਨਾਂ ਲੋਕਾਂ ਨੂੰ ਫਸਾਉਣਾ ਹੀ ਫਸਾਉਣਾ ਹੈ। ਹੁਣ ਜੇ ਸੱਚ ਪ੍ਰਗਟ ਹੋ ਗਿਆ, ਥਾਂ ਥਾਂ ਦੇ ਉੱਤੇ ਪ੍ਰਗਟ ਹੋ ਰਿਹਾ ਔਰ ਉਹ ਆਪਣੇ ਬੜੀ ਮੁਸ਼ਕਲ ਦੇ ਨਾਲ ਨਿਕਲ ਕੇ ਸਾਹਮਣੇ ਆ ਰਿਹਾ। ਇਹ ਸਾਰੇ ਗਵਰਨਮੈਂਟਸ, ਸਾਰੇ ਲੋਕਾਂ ਦੇ, ਜੱਜਸ ਦੇ, ਵਕੀਲਾਂ ਦੇ, ਉਸ ਨੂੰ ਨੀਚੇ ਰੱਖਣ ਦੇ, ਦਬਾ ਕੇ ਰੱਖਣ ਦੇ ਬਾਵਜੂਦ ਨਿਕਲ ਕੇ ਸਾਹਮਣੇ ਆ ਰਿਹਾ, ਲੇਕਿਨ ਅਸੀਂ ਲੋਕ ਉਸ ਦਾ ਫਾਇਦਾ ਨਹੀਂ ਉਠਾ ਰਹੇ।
ਪੰਜਾਬ ਅਤੇ ਪੰਜਾਬ ਤੋਂ ਬਾਹਰਲੀਆਂ ਜੇਲ੍ਹਾਂ ਦੇ ਵਿੱਚ ਲੰਬੇ ਸਮੇਂ ਤੋਂ ਨਜ਼ਰਬੰਦ ਸਿੱਖਾਂ ਦੇ ਮੁੱਦੇ ਤੋਂ ਆਪ ਸਭ ਵਾਕਫ ਹੋਵੋਗੇ। ਇਹਨਾਂ ਦੇ ਵਿੱਚੋਂ ਹੀ ਪਿਛਲੇ ਲੰਬੇ ਸਮੇਂ ਤੋਂ ਗੁਜਰਾਤ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਲਾਲ ਸਿੰਘ ਨੂੰ ਇਸ ਕੇਸ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ।
ਇੱਕ ਕਹਾਣੀ ਉਹਨਾਂ ਦਿਨਾਂ ਦੇ ਵਿੱਚ ਜਦੋਂ ਇਹ ਇੱਕ ਚੱਲਣ ਵਾਲਾ ਸੀ ਕੇਸ ਦੋ ਹਜ਼ਾਰ ਇੱਕ ਦੇ ਵਿੱਚ ਅਗਸਤ ਨੂੰ, ਚਾਰ ਅਗਸਤ ਨੂੰ ਇੱਥੇ ਪੰਜਾਬੀ ਟ੍ਰਿਬਿਊਨ ਦੇ ਵਿੱਚ ਕਹਾਣੀ ਛਪੀ ਕਿ ਲਾਲ ਸਿੰਘ ਨਾਂ ਦਾ ਆਦਮੀ, ਜਿਸ ਨੂੰ ਇਹਨਾਂ ਨੇ ਕਿਹਾ ਸੀ ਵੀ ਇਹ ਗਲਤ ਟਿਕਟ ਲੈ ਕੇ ਚੜ੍ਹਿਆ, ਹਵਾਈ ਜਹਾਜ਼ ਦੇ ਹਵਾਈ ਜਹਾਜ਼ ਦੇ ਵਿੱਚ ਨਹੀਂ ਚੜ੍ਹਿਆ, ਲੇਕਿਨ ਗਲਤ ਟਿਕਟ ਇਹਦੇ ਨਾਂ ਦੇ ਉੱਤੇ ਲਈ ਗਈ ਸੀ। ਉਸ ਆਦਮੀ ਨੂੰ, ਉਹ ਕੋਈ ਹੈ ਨਹੀਂ ਸੀ ਆਦਮੀ, ਉਹ ਇਮੇਜਿਨਰੀ ਆਦਮੀ ਸੀ, ਲੇਕਿਨ ਇੱਕ ਮਨਜੀਤ ਸਿੰਘ ਆਦਮੀ ਦੇ ਨਾਂ ਨੂੰ ਉਸ ਦੀ ਜਗ੍ਹਾ ਫੜ ਕੇ ਉਹਦਾ ਨਾਂ ਲਾ ਕੇ ਕੈਦ ਕਰਤਾ ਇਹਨਾਂ ਨੇ। ਇਸ ਆਦਮੀ ਨੂੰ ਜੇਲ੍ਹ ਦੇ ਵਿੱਚ ਅਪਰੋਚ ਕੀਤਾ ਗਿਆ ਨਾਭਾ ਜੇਲ੍ਹ ਦੇ ਵਿੱਚ ਆਰ ਸੀ ਐਮ ਪੀ ਤੇ ਰੌ ਵੱਲੋਂ, ਦੋਨਾਂ ਵੱਲੋਂ, ਔਰ ਕਿਹਾ ਗਿਆ ਕਿ ਤੈਨੂੰ ਅਸੀਂ ਇੱਕ ਮਿਲੀਅਨ ਡਾਲਰ ਦੇਵਾਂਗੇ, ਯੂ ਐਸ ਡਾਲਰ, ਔਰ ਇੱਥੇ ਯੂਰਪ ਦੇ ਵਿੱਚ ਜਿੱਥੇ ਵੀ ਤੂੰ ਕਹੇਂਗਾ ਉੱਥੇ ਬੰਗਲਾ ਦੇਵਾਂਗੇ ਰਹਿਣ ਵਾਸਤੇ। ਤੂੰ ਆ ਕੇ ਟੈਸਟੀਫਾਈ ਕਰਨਾ ਹੈ ਕਿ ਜੀ canada ਦੇ ਵਿੱਚ ਜਿਹੜਾ ਹਵਾਈ ਜਹਾਜ਼ ਡਿੱਗਿਆ ਸੀ ਉਹਦੇ ਵਿੱਚ ਸਿੱਖਾਂ ਨੇ ਇਹ ਰੱਖਿਆ ਸੀ, ਯਾਨੀ ਰਿਸਪੌਂਸਿਬਿਲਿਟੀ ਸਿੱਖਾਂ ਦੇ ਉੱਤੇ ਪਾਉਣੀ ਹੈ।
ਤਕਰੀਬਨ ਅਠਾਰਾਂ ਸਾਲ ਪਛੜਨ ਤੋਂ ਬਾਅਦ ਰਿਪੁਦਮਨ ਸਿੰਘ ਮਲਕ ਅਤੇ ਅਜੈਬ ਸਿੰਘ ਬਾਗੜੀ ਦੇ ਉੱਤੇ ਵੈਂਕੂਵਰ ਦੇ ਵਿੱਚ ਮੁਕੱਦਮਾ ਸਾਲ ਦੋ ਹਜ਼ਾਰ ਤਿੰਨ ਦੇ ਵਿੱਚ ਸ਼ੁਰੂ ਕੀਤਾ ਗਿਆ। ਦੋਵਾਂ ਦੇ ਉੱਤੇ ਅੱਠ ਅੱਠ ਦੋਸ਼ ਲਾਏ ਗਏ, ਜਿਨ੍ਹਾਂ ਦੇ ਵਿੱਚ ਕਤਲ, ਇਰਾਦਾ ਕਤਲ ਅਤੇ ਸ਼ੜਯੰਤਰ ਰਚਣ ਦਾ ਦੋਸ਼ ਸ਼ਾਮਲ ਸੀ, ਪਰ ਦੋਵਾਂ ਨੂੰ ਹੀ ਦੋ ਸਾਲਾਂ ਬਾਅਦ ਬਰੀ ਕਰ ਦਿੱਤਾ ਗਿਆ। ਜਦੋਂ ਕਿ ਇੰਦਰਜੀਤ ਸਿੰਘ ਰਿਆਤ ਨੂੰ ਵਾਅਦਾ ਮਾਫ ਗਵਾਹ ਬਣਾ ਲਿਆ ਗਿਆ, ਜਿਸ ਨੇ ਆਪਣਾ ਦੋਸ਼ ਮੰਨ ਲਿਆ, ਜਿਸ ਸੰਬੰਧ ਵਿੱਚ ਉਸ ਨੂੰ ਦਸ ਅਤੇ ਪੰਜ ਸਾਲ ਦੀ ਸਜ਼ਾ ਹੋਈ।
ਇਹ ਤਾਂ ਜੀ ਦੇਖੋ, ਇਹ ਕੁਆਲਿਟੀ ਆਫ ਐਵੀਡੈਂਸ ਤੇ ਡਿਪੈਂਡ ਕਰਦਾ ਹੈ, ਕਿਉਂਕਿ ਫੋਰੈਂਸਿਕ ਐਵੀਡੈਂਸ ਉਹਨਾਂ ਨਾਲ ਜੁੜ ਗਿਆ ਜੱਜ ਨੂੰ ਜਦੋਂ ਸਰਟੈਨਿਟੀ ਹੋ ਜਾਂਦੀ ਹੈ ਸਬੂਤਾਂ ਦੇ ਆਧਾਰ ਤੇ ਕਿ ਇਹ ਜੁੜ ਜਾਂਦਾ ਹੋਏ, ਵਾਕਈ ਬੰਦੇ ਨੇ ਖਰੀਦਿਆ, ਤੇ ਉਹ ਕਰਕੇ ਉਹਨਾਂ ਨੂੰ ਸਜ਼ਾ ਮਿਲ ਗਈ ਜ਼ਿਆਦਾ। ਬਾਕੀ ਜਗ੍ਹਾ ਤੇ ਐਵੀਡੈਂਸ ਉਸ ਲੈਵਲ ਦਾ ਨਹੀਂ ਸੀ ਕਿ ਉਹ ਜ਼ਿਆਦਾ ਸਜ਼ਾ ਉਹ ਦੇ ਸਕਦੇ ਫੁੱਲ ਮੋਰਲ ਕਨਵਿਕਸ਼ਨ ਨਾਲ। ਕਿਉਂਕਿ ਇਹ ਜਿਹੜਾ ਸਾਰੀ ਜਿਹੜਾ ਮੈਂ ਇਹ ਕਹਿ ਰਿਹਾ ਕਿ ਸਰਕਾਰ ਇਨਵੋਲਵ ਸੀ ਐਕਸੀਕਿਊਸ਼ਨ ਵਿੱਚ, ਮੈਂ ਇਹ ਨਹੀਂ ਕਹਿ ਰਿਹਾ ਕਿ ਇੰਦਰਜੀਤ ਸਿੰਘ ਰਿਆਤ ਨਹੀਂ ਇਨਵੋਲਵ ਸੀ ਬਿਲਕੁਲ। ਪਲੈਨਿੰਗ, ਮੋਟੀਵੇਸ਼ਨ, ਕਿਸੇ ਦਾ ਗੁੱਸਾ ਇਸਤੇਮਾਲ ਕਰਨਾ, ਉੱਥੇ ਆਈਡੀਆ ਪਲਾਂਟ ਕਰਨੇ, ਫਿਰ ਫੈਸਿਲਿਟੇਟ ਕਰਨਾ, ਇਹ ਸਾਰੀਆਂ ਗੱਲਾਂ ਇਹ ਆਮ ਹੀ ਕਰਦੇ ਹੈ ਇੰਟੈਲੀਜੈਂਸ ਏਜੰਸੀ, ਬਹੁਤ ਕਾਮਨ ਚੀਜ਼ ਹੈ ਵਰਲਡ, ਬੜੀ ਆਮ ਚੀਜ਼ ਹੈ। ਔਰ ਇਸ ਕਰਕੇ ਐਕਸਪੈਕਟਡ ਲਾਈਨ ਤੇ ਉਹਨਾਂ ਨੂੰ ਪਤਾ ਸੀ ਕਮਿਊਨਿਟੀ ਰਿਐਕਟ ਕਰੇਗੀ, ਸੋ ਉਹਨਾਂ ਤੇ ਪਲਾਂਟ ਆਈਡੀਆ, ਫਿਰ ਉਹਨਾਂ ਨੂੰ ਮਟੀਰੀਅਲ ਹੈਲਪ ਦੇਣੀ, ਫਿਰ ਉਹਨਾਂ ਚੋਂ ਕੁਝ ਬੰਦੇ ਅੱਗੇ ਆ ਕੇ ਥੋੜਾ ਬਹੁਤਾ ਰੋਲ ਪਲੇ ਲੈਂਦੇ, ਫਿਰ ਉਹਨਾਂ ਨੂੰ ਮੇਨ ਅਕਿਊਜ਼ ਬਣਾ ਕੇ ਤੁਸੀਂ ਸਜ਼ਾ ਵੀ ਦਵਾ ਦਿੰਦੇ। ਇਹ ਕੈਨੇਡੀਅਨ ਮਰਡਰ ਦੇ ਵਿੱਚ ਇੱਦਾਂ ਹੋਇਆ ਸੀ, ਬੜਾ ਮੋਡਸ ਆਪਰੈਂਡੀ ਹੁੰਦਾ, ਇੰਨਾ ਐਵੀਡੈਂਸ ਆ ਗਿਆ ਕੈਨੇਡੀਅਨ ਮਰਡਰ ਦੇ ਵਿੱਚ ਕਿੱਦਾਂ ਕਿੱਦਾਂ ਗਵਰਨਮੈਂਟ ਨੇ ਕੀਤਾ ਸੀ। ਇਸੇ ਤਰ੍ਹਾਂ ਇਸ ਆਪਰੇਸ਼ਨ ਦੇ ਵਿੱਚ ਵੀ ਸਾਰੀਆਂ ਸਰਕਮਸਟੈਂਸਸ ਤੋਂ ਲੱਗਦਾ ਹੈ ਕਿ ਸਰਕਾਰ ਦਾ ਵੱਡਾ ਰੋਲ ਹੈ।
ਹੁਣ ਗੱਲ ਕਰਦੇ ਹਾਂ canada ਦੇ ਵਿੱਚ ਹੋਏ ਸਿੱਖ ਵਿਰੋਧੀ ਪ੍ਰੋਪੇਗੰਡੇ ਦੀ। kanishka ਕਾਂਡ ਦੀ ਜਾਂਚ ਪੜਤਾਲ ਕਰਦੇ ਪੁਲਿਸ ਆਫੀਸਰ ਡੌਨ ਮੈਕਲੀਨ ਨੇ ਜੌਨ ਮੇਜਰ ਇਨਕੁਆਇਰੀ ਦੇ ਅੱਗੇ ਪੇਸ਼ ਹੋ ਕੇ ਇਹ ਗੱਲ ਮੰਨੀ ਕਿ ਇੰਡੀਅਨ ਇੰਟੈਲੀਜੈਂਸ ਏਜੰਸੀਜ਼ ਨੇ canada ਦੇ ਵਿੱਚ ਪੰਜਾਬੀ ਮੀਡੀਏ ਨੂੰ ਹਜ਼ਾਰਾਂ ਡਾਲਰ ਵੰਡੇ ਤਾਂ ਕਿ ਉਹ ਇੰਡੀਅਨ ਗਵਰਨਮੈਂਟ ਦੇ ਪੱਖ ਦੇ ਵਿੱਚ ਪ੍ਰੋਪੇਗੰਡਾ ਕਰ ਸਕਣ।
And uh, you talked about the amount of ten thousand dollars that they had to obtain information or go to the media and things like that.
That's correct.
Did you have any resources or money available to assist you?
No.
The government India agents that you talked about?
Who had the ten thousand dollars?
Yes, that's right.
Pardon me?
Who was it that had the ten thousand?
Who had the ten thousand dollars?
The government of Indian agents.
Their, uh, their Secret Service agents or whatever they describe it.
That's correct.
And you knew who these people were?
Some of them, yes.
And you relayed that information up through your superiors?
Yes.
And as far as you know, no action was taken to stop their activities?
I'm not aware of any.
Okay. And it, it was exasperating the situation as you viewed it on the ground?
Yes.
And uh, did you make those reports of complaints more than once?
I can remember, just remember the one time.
Okay. And it was a written report.
Yes.
Do you recall the time frame that you made that in?
No.
Pre-bombing or post?
That was pre-bombing. Uh, uh, post-bombing.
It was post?
Yes.
Okay.
ਹੁਣ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਕੀ ਭਾਰਤੀ ਏਜੰਸੀਆਂ ਦੀ ਇਹ ਆਮ ਪ੍ਰੈਕਟਿਸ ਹੈ ਕਿ ਕਿਸੇ ਵੀ ਲਹਿਰ ਨੂੰ ਅਸਫਲ ਕਰਨ ਵਾਸਤੇ ਆਮ ਲੋਕਾਂ ਦੀ ਬਲੀ ਦੇ ਦਿੱਤੀ ਜਾਵੇ। ਇਸ ਸੰਬੰਧ ਵਿੱਚ canada ਦੇ ਦੋ ਪੱਤਰਕਾਰਾਂ ਜ਼ੁਹੈਰ ਕਸ਼ਮੀਰੀ ਅਤੇ ਬ੍ਰਾਇਨ ਮੈਕਐਂਡਰਿਊ ਵੱਲੋਂ ਲਿਖੀ ਗਈ ਕਿਤਾਬ ਸੌਫਟ ਟਾਰਗੇਟ ਵਡਮੁੱਲਾ ਦਸਤਾਵੇਜ਼ ਏ। ਜੇਕਰ ਸੌਫਟ ਟਾਰਗੇਟ ਵਿੱਚ ਕੀਤੇ ਗਏ ਦਾਅਵਿਆਂ ਨੂੰ ਸਹੀ ਮੰਨ ਲਿਆ ਜਾਵੇ ਤਾਂ ਭਾਰਤੀ ਪਾਰਲੀਮੈਂਟ ਅਤੇ ਤਾਜ ਹੋਟਲ ਉੱਤੇ ਹੋਏ ਹਮਲੇ ਅਤੇ ਸਮਝੌਤਾ ਐਕਸਪ੍ਰੈਸ ਵਰਗੇ ਬੰਬ ਧਮਾਕਿਆਂ ਦੀ ਅਸਲੀਅਤ ਵੀ ਸਮਝ ਆ ਜਾਵੇਗੀ। ਪਰ ਨਾਲ ਹੀ ਇਹ ਸਵਾਲ ਉੱਠਦਾ ਹੈ ਕਿ ਉਹਨਾਂ ਤਿੰਨ ਸੌ ਇਕੱਤੀ ਲੋਕਾਂ ਦਾ ਕੀ ਕਸੂਰ ਸੀ ਜਿਨ੍ਹਾਂ ਦੀ ਮੌਤ ਨੂੰ ਅੱਜ ਤੱਕ ਭਾਰਤੀ ਭ੍ਰਿਸ਼ਟ ਮੀਡੀਆ ਸਿੱਖਾਂ ਦੇ ਵਿਰੋਧ ਵਿੱਚ ਵਰਤ ਰਿਹਾ ਹੈ ਅਤੇ ਹਰ ਸਾਲ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਭਾਵੁਕ ਕਰਕੇ ਸਿੱਖ ਲਹਿਰ ਦੇ ਵਿਰੋਧ ਵਿੱਚ ਬਿਆਨ ਜਾਰੀ ਕਰਵਾਏ ਜਾਂਦੇ ਨੇ।